ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। punjab podcast ਸਪੇਨ ਤੋਂ ਤੁਹਾਡਾ ਅਸੀਂ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਅੱਜ ਸਾਡੇ ਸਟੂਡੀਓ ਵਿੱਚ ਮੌਜੂਦ ਨੇ ਮਨੂ ਕੌਰ ਜੀ। ਮਨੂ ਕੌਰ ਜੀ ਜਿਹੜੇ ਕਿ ਸਪੇਨ ਦੇ ਬੋਰਨ ਨੇ, ਉਹਨਾਂ ਨੇ ਇੱਕ ਕਿਤਾਬ ਲਿਖੀ ਹੈ ਤੇ ਉਸ ਕਿਤਾਬ ਦਾ ਨਾਮ ਹੈ ਲੋਸ ਮੁੰਦੋ ਦੇ ਕੌਰ। ਤੇ ਅੱਜ ਅਸੀਂ ਇਹਨਾਂ ਤੋਂ ਇਸ ਕਿਤਾਬ ਬਾਰੇ ਜੋ ਕਿ ਇਹਨਾਂ ਦੇ ਨਾਲ ਸਵਾਲ ਜਵਾਬ ਕਰਾਂਗੇ ਤੇ ਪੁੱਛਾਂਗੇ ਤੇ ਕਿਤਾਬ ਇਹਨਾਂ ਨੇ ਕਿਸ ਤਰ੍ਹਾਂ ਲਿਖੀ ਤੇ ਕਿਸ ਤਰ੍ਹਾਂ ਇਹਨਾਂ ਦੇ ਦਿਮਾਗ ਵਿੱਚ ਆਈਡੀਆ ਆਇਆ ਕਿ ਇਹ ਵਾਲੀ ਕਿਤਾਬ ਲਿਖੀ ਜਾਵੇ ਤੇ ਅੱਗੇ ਜੋ ਕਿ ਇੱਥੇ ਸਪੈਨਿਸ਼ ਕਮਿਊਨਿਟੀ ਹੈ ਉਹਨਾਂ ਦੇ ਅੱਗੇ ਕਿਤਾਬ ਨੂੰ ਪ੍ਰੈਜ਼ੈਂਟ ਕੀਤਾ ਜਾਵੇ। ਸਤਿ ਸ਼੍ਰੀ ਅਕਾਲ ਮਨੂ ਜੀ, ਅਸੀਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਸਟੂਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ। Thank you.
ਤੇ ਮੰਨੂ ਮਨੂ ਜੀ, ਤੁਸੀਂ ਦੱਸ ਸਕਦੇ ਹੋ ਕਿ ਤੁਸੀਂ ਕਿੱਦਾਂ ਮਤਲਬ ਤੁਹਾਨੂੰ ਆਈਡੀਆ ਹੈ ਕਿ ਤੁਸੀਂ ਇਹ ਕਿਤਾਬ ਲਿਖੋ ਤੇ ਆਪਣੇ ਜਿਹੜਾ ਕਲਚਰ, punjabi ਕਲਚਰ ਅਸੀਂ ਉਹਨੂੰ ਆਪਾਂ ਪ੍ਰੈਜ਼ੈਂਟ ਕਰੀਏ?
Um ਐਕਚੁਅਲੀ ਮੈਨੂੰ ਸ਼ੁਰੂ ਤੋਂ ਕਾਫੀ ਸ਼ੌਂਕ ਆ ਲਿਖਣ ਦਾ, ਜਿੱਦਾਂ ਸਕੂਲ ਵਿੱਚ ਵੀ ਕੰਪੀਟੀਸ਼ਨ ਹੁੰਦਾ ਸੀ ਤੇ ਫਿਰ ਮੈਂ ਕਦੀ ਪੋਇਮਸ ਦਾ ਕੰਪੀਟੀਸ਼ਨ ਕਰਦੀ ਸੀ, ਕਦੀ ਸਟੋਰੀਜ਼ ਦਾ। ਐਂਡ ਇੱਕ ਫਾਈਨਲ ਪ੍ਰੋਜੈਕਟ ਵੀ ਕੀਤਾ ਸੀ ਬਚੀਰਾਤੋ ਵਿੱਚ, ਜਿੱਦਾਂ ਪਲੱਸ ਟੂ ਹੁੰਦਾ।
ਹਾਂਜੀ।
ਅ, ਉਸ ਫਾਈਨਲ ਪ੍ਰੋਜੈਕਟ ਦਾ ਨਾਮ ਵੀ ਸੀ El mito y la realidad de las mujeres de la India।
ਜੀ।
ਉਹ ਵੀ ਵੂਮਨ ਬਾਰੇ ਰਿਲੇਟਡ ਸੀ, ਇੰਡੀਅਨ ਵੂਮਨ ਬਾਰੇ।
ਜੀ।
ਬਟ ਉਸ ਦੇ ਨਾਲ ਜਿੱਦਾਂ ਕਹਿੰਦੇ ਨਾ ਕੁਛ ਰਹਿ ਗਿਆ, ਕਿਉਂਕਿ ਉੱਥੇ ਇੱਕ ਫਾਈਨਲ ਪ੍ਰੋਜੈਕਟ ਆ, ਉੱਥੇ ਲਿਖਿਆ ਹੁੰਦਾ ਕਿ ਕੁਝ ਲਿਮਿਟਸ ਆ, ਇੰਨਾ ਟਾਈਮ ਤੱਕ ਖਤਮ ਕਰਨਾ।
ਜੀ।
ਪਰ ਮੇਰਾ ਦਿਲ ਕਰਦਾ ਸੀ ਕਿ ਮੈਂ ਕੁਝ ਹੋਰ ਕਰਾਂ, ਉਸ ਬਾਰੇ ਹੋਰ ਐਕਸਪਲੋਰ ਕਰਾਂ, ਐਕਸਪਲੇਨ ਕਰਾਂ। ਐਂਡ ਮੈਂ ਇੱਥੋਂ ਦੀ ਬੋਰਨ ਆ, ਬਟ ਮਮ ਡੈਡ punjab ਤੋਂ ਆ, ਕਾਫੀ ਸਾਲ ਪਹਿਲੇ ਆਏ ਸੀ।
ਜੀ।
ਤੇ ਹਮੇਸ਼ਾ ਜਿੱਦਾਂ ਘਰ ਵਿੱਚ ਹੁੰਦੇ ਆ ਤੇ ਗੱਲਾਂ ਕਰਦੇ ਹੁੰਦੇ ਆ, ਜਾਂ ਕਾਫੀ ਪੁਰਾਣਾ ਟਾਈਮ ਤੇ ਆਏ ਸੀ ਜਦ ਇੰਨੇ ਫੈਮਲੀਆਂ ਵੀ ਨਹੀਂ ਹੁੰਦੀਆਂ ਸੀ, ਤੇ ਫਿਰ ਹਮੇਸ਼ਾ ਸ਼ੇਅਰ ਕਰਦੇ ਸੀ ਅਸੀਂ ਇੱਦਾਂ ਰਹਿੰਦੇ ਸੀ, ਜਾਂ ਕੌਣ ਸੀ ਕੋਈ ਡਿਫਿਕਲਟੀਆਂ ਵੀ ਹੁੰਦੀਆਂ ਸੀ ਨਾ ਲਾਈਫ 'ਚ, ਅਪ ਡਾਊਨਸ ਵੀ ਹੁੰਦੇ ਆ ਇਕਨੋਮਿਕਲੀ ਦੀ ਜੋ ਵੀ ਆ।
ਜੀ ਜੀ।
ਐਂਡ ਫਿਰ ਮੈਂ ਕੀਤਾ ਕਿ I think ਜੋ ਇੰਨਾ ਸਟਰਗਲ ਕੀਤਾ ਉਹਨਾਂ ਨੇ, ਜਿਸ ਤਰ੍ਹਾਂ ਐਕਸਪਲੇਨ ਕੀਤਾ, ਸਿਰਫ ਉਹਨਾਂ ਨੇ ਨਹੀਂ, ਹੋਰ ਵੀ ਕਾਫੀ ਫੈਮਲੀਆਂ ਆਫ ਕੋਰਸ ਹੋਣਗੀਆਂ।
ਜੀ ਹਾਂਜੀ।
ਐਂਡ ਮੈਨੂੰ ਲੱਗਿਆ ਕਿ ਉਹ ਸਿਰਫ ਗੱਲਾਂ ਵਿੱਚ ਨਹੀਂ ਰਹਿਣਾ ਚਾਹੀਦਾ, ਉਸਨੂੰ ਹਮੇਸ਼ਾ ਲਈ ਦੇ ਲਿਖ ਕੇ ਐਟਲੀਸਟ ਛਾਪਣਾ ਚਾਹੀਦਾ ਕਿ ਸਾਰਿਆਂ ਨੂੰ ਪਤਾ ਲੱਗੇ। ਐਂਡ ਫਿਰ ਮੇਰਾ ਦਿਮਾਗ 'ਚ ਆਇਆ ਕਿ ਇੱਕ ਕਿਤਾਬ ਲਿਖ ਸਕਦੀ ਆ ਉਸ ਬਾਰੇ ਜਿਹ 'ਚ।
ਤੇ ਤੁਸੀਂ ਜਦੋਂ ਮਤਲਬ ਤੁਸੀਂ ਇਹ ਸੋਚਿਆ ਕਿ ਕਿਤਾਬ ਲਿਖਣੀ ਹੈ ਵੀ ਵੀ ਸੋ- ਤੁਹਾਡੇ ਦਿਮਾਗ 'ਚ ਆਈਡੀਆ ਆਇਆ ਤੇ ਤੁਸੀਂ ਆਪਣੀ ਫੈਮਿਲੀ ਦੇ ਨਾਲ ਡਿਸਕਸ ਕੀਤਾ ਵੀ ਮੈਂ ਮਤਲਬ ਕਿਤਾਬ ਲਿਖਣਾ ਚਾਹੁੰਦੀ ਹਾਂ, ਤੇ ਤੁਹਾਡੇ ਮਦਰ ਐਂਡ ਫਾਦਰ ਦਾ ਕੀ ਮਤਲਬ ਕਿ ਉਹਨਾਂ ਦਾ ਕੀ ਰਿਐਕਸ਼ਨ ਸੀਗਾ ਉਹਨਾਂ ਦੇ?
ਹਾਂਜੀ। ਐਕਚੁਅਲੀ ਉਹਨਾਂ ਨੂੰ ਪਤਾ ਹੈ ਕਿ ਮੈਨੂੰ ਬਹੁਤ ਕਾਫੀ ਸ਼ੌਂਕ ਆ ਲਿਖਣ ਦਾ, ਜੋ ਵੀ ਹੁੰਦਾ ਸਟੋਰੀਆਂ, ਪੋਇਮਸ।
ਹਾਂਜੀ।
ਤੇ ਉਹਨਾਂ ਨੂੰ ਜਦ ਮੈਂ ਕਿਹਾ ਸੀ, ਉਹਨਾਂ ਨੇ ਇੱਕ ਵਾਰੀ ਵੀ ਨਹੀਂ ਡਾਊਟ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਵਾ ਕਿ ਹਾਂ ਮੈਂ ਮੈਂ ਕਰ ਸਕਦੀ ਆ ਜੋ ਮੈਂ ਚਾਹੁੰਦੀ ਆ। ਹਮੇਸ਼ਾ ਮੈਨੂੰ ਜੋ ਜਾਂ ਪੜ੍ਹਾਈ ਵਿੱਚ ਜਾਂ ਕੋਈ ਵੀ ਕੰਪੀਟੀਸ਼ਨ ਜਾਂ ਪ੍ਰੋਫੈਸ਼ਨ ਵਿੱਚ ਕਿ ਜੋ ਮੈਂ ਚਾਹੁੰਦੀ ਹਾਂ ਮੈਂ ਕਰ ਲੈਂਦੀ ਹਾਂ। ਤੇ ਉਹਨਾਂ ਨੂੰ ਕਾਫੀ ਮਤਲਬ ਕੌਨਫੀਡੈਂਸ ਸੀ ਮੇਰੇ 'ਤੇ, ਉਹ ਖੁਸ਼ ਸੀ।
ਜੀ ਜੀ।
ਅਹ ਕਹਿੰਦੇ ਚਲੋ ਕਿ ਵਧੀਆ ਕਿ ਕਰਨਾ ਚਾਹੀਦਾ ਹੈ ਨਾ। ਤੇ ਉਹ ਵੀ ਜੇ ਮੈਂ ਕਲਚਰ ਬਾਰੇ ਐਕਸਪਲੇਨ ਕਰਨ ਲੱਗੀ ਆ, ਸਾਡੇ punjabi punjab ਬਾਰੇ, ਅਹ ਸਾਡੇ ਓਰੀਜਨ ਬਾਰੇ, ਤੇ ਫਿਰ ਉਹਨਾਂ ਨੂੰ ਵਧੀਆ ਲੱਗਿਆ ਸੀ।
ਜੀ ਹਾਂਜੀ। ਜੀ।
ਜਦ ਤੱਕ ਫਾਈਨਲ ਨਹੀਂ ਹੋਇਆ, ਉਹਨਾਂ ਨੂੰ ਇੰਨਾ ਆਈਡੀਆ ਵੀ ਨਹੀਂ ਸੀ।
ਜੀ ਹਾਂਜੀ, ਕਿਉਂਕਿ ਬਹੁਤ ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਜਿਸ ਤਰ੍ਹਾਂ ਜਿਹੜੇ ਵੀ ਬੱਚੇ ਜੋ ਜਾਂ ਕਿ ਜਿੱਦਾਂ ਮਤਲਬ ਯੂਰਪ ਦੇ ਵਿੱਚ ਬੋਰਨ ਹੁੰਦੇ ਆ ਜਾਂ ਫਿਰ ਯੂਰਪ ਤੋਂ ਬਾਹਰ ਕੈਨੇਡਾ ਹੋ ਗਿਆ, ਅਮਰੀਕਾ ਹੋ ਗਿਆ ਜਾਂ ਫਿਰ ਹੋਰ ਕੋਈ ਕੰਟਰੀ ਵੀ ਹੋ ਗਈ ਆ, ਲਾਈਕ ਜਿਸ ਤਰ੍ਹਾਂ ਆਊਟ ਆਫ ਇੰਡੀਆ ਹੋ ਗਿਆ, ਤਾਂ ਉਹਨਾਂ ਨੂੰ ਆਪਣੀ ਕਲਚਰ ਜਿਹੜਾ ਕਿ ਆਪਾਂ ਜਿਸ ਤਰ੍ਹਾਂ ਸਿੱਖ ਧਰਮ ਤੋਂ ਆ ਤੇ ਇਹਨਾਂ ਨੂੰ ਮਤਲਬ ਬੱਚਿਆਂ ਨੂੰ ਇੰਨਾ ਮਤਲਬ ਪਤਾ ਨਹੀਂ ਹੁੰਦਾ ਹੈਗਾ।
ਹਾਂਜੀ।
ਕਾਫੀ ਪੇਰੈਂਟਸ ਬਹੁਤ ਕੋਸ਼ਿਸ਼ ਕਰਦੇ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਅਸੀਂ ਆਪਣੇ ਕਲਚਰ ਬਾਰੇ, ਆਪਣੇ ਜਿਹੜਾ ਆਪਣਾ ਧਰਮ ਆ ਉਹਦੇ ਬਾਰੇ ਸਿਖਾਇਆ ਜਾਵੇ, ਤੇ ਬਹੁਤ ਸਾਰੇ ਪੇਰੈਂਟਸ ਆ ਜੋ ਕਿ ਸਿਖਾਉਂਦੇ ਵੀ ਆ। ਇਸ ਤਰ੍ਹਾਂ ਨਹੀਂ ਕਿ ਕਿ ਮਤਲਬ ਕਿ ਸਾਰੇ ਪੇਰੈਂਟਸ ਨਹੀਂ ਸਿਖਾਉਂਦੇ। ਬਹੁਤ ਸਾਰੇ ਇੱਦਾਂ ਦੇ ਪੇਰੈਂਟਸ ਆ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਆਪਣੇ ਕਲਚਰ ਦੇ ਨਾਲ ਬੰਨ੍ਹ ਕੇ ਰੱਖਿਆ ਹੋਇਆ, ਜਿੱਦਾਂ ਕਿ ਤੁਸੀਂ ਇੱਕ ਸਾਡੇ ਸਾਹਮਣੇ ਇੱਕ ਮਿਸਾਲ ਹੈ ਕਿ ਇਹਨਾਂ ਇਹਨਾਂ ਦੇ ਪੇਰੈਂਟਸ ਨੇ ਵੀ ਕਾ ਕਾਫੀ ਮਤਲਬ ਕਿ ਇਹਨਾਂ ਨੂੰ ਆਪਣੇ ਕਲਚਰ ਦੇ ਨਾਲ ਬੰਨ੍ਹ ਕੇ ਰੱਖਿਆ ਹੋਇਆ, ਤੇ ਇਸ ਇਸੇ ਤਰ੍ਹਾਂ ਫਿਰ ਇਹਨਾਂ ਨੇ ਫਿਰ ਕਿਤਾਬ ਲਿਖੀ ਹੈ।
ਹਮ, ਹਾਂਜੀ।
ਤੇ ਮੈਨੂੰ ਥੋੜ੍ਹਾ ਜਿਹਾ ਇਸ ਕਿਤਾਬ ਬਾਰੇ ਨਾ punjabi, ਕਿਉਂਕਿ ਇਸ ਜਿਹੜੀ ਇਹ ਕਿਤਾਬ ਹੈ ਇਹ ਸਪੈਨਿਸ਼ ਵਰਜ਼ਨ ਦੇ ਵਿੱਚ ਹੈ, ਤੇ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਕਿ ਥੋੜ੍ਹਾ ਜਿਹਾ punjabi ਵਿੱਚ ਐਕਸਪਲੇਨ ਕਰਨ ਕਿ ਇਸ ਕਿਤਾਬ ਦੇ ਵਿੱਚ ਕੀ ਲਿਖਿਆ ਹੋਇਆ ਹੈ।
ਇਹ ਕਿਤਾਬ ਵਿੱਚ ਜਿਸ- ਜਿੱਦਾਂ ਦੋ ਪਾਰਟਸ ਆ, ਇੱਕ ਤੇ ਪ੍ਰੀਮੇਰਾ ਪਾਰਟ ਜੋ ਕਹਿੰਦੇ ਆ, ਅਹ ਇੱਕ ਨੋਵਲ ਵਰਗੂ ਹੀ ਆ, ਬਟ ਹੈਗੇ ਤੇ ਰਿਐਲਿਟੀ ਆ, ਸਟੋਰੀ ਆ, ਕਾਫੀ ਮਤਲਬ ਕਾਫੀ ਫੈਮਲੀਆਂ ਦੀ ਹੋ ਸਕਦੀ ਆ ਵਾ। ਜਿੱਦਾਂ ਪਹਿਲੇ ਪਾਰਟ ਕਿਤਾਬ ਦਾ ਉਹ ਵਾ ਕਿ ਦਿਖਾਉਂਦੇ ਇੱਕ ਜਦ ਵੂਮਨ ਇਮੀਗ੍ਰੇਟ ਕਰਦੇ ਆ ਤੇ ਉਹਨਾਂ ਨੂੰ ਕਿਹੜੇ ਸਟਰਗਲ ਕਰਨੇ ਪੈਂਦੇ ਆ, ਤੇ ਉਹ ਵੀ ਜਦ ਹੋਰ ਡਿਫਰੈਂਟ ਕੰਟਰੀ ਦੇ, ਕਾਫੀ ਡਿਫਰੈਂਟ ਕਲਚਰ ਤੇ ਰਿਲੀਜਨ ਦੇ ਹੁੰਦੇ ਆ, ਐਂਡ ਉਹ ਵੀ ਲੈਂਗੁਏਜ we for ਐਗਜ਼ਾਮਪਲ।
ਜੀ
ਐਂਡ ਜੋ ਦੂਸਰਾ ਪਾਰਟ ਵਾ ਕਿਤਾਬ ਦਾ, ਸੈਗੁੰਦਾ ਪਾਰਟ, ਉਸ ਵਿੱਚ ਇੱਕ ਅਡੋਲੈਸੈਂਟ ਜਿੱਦਾਂ ਕਹਿ ਸਕਦੇ ਆ, ਫੋਰ ਐਗਜ਼ਾਮਪਲ ਜ਼ਿਆਦਾਤਰ ਇੱਥੋਂ ਦੇ ਬੋਰਨ, ਪਰ ਫੈਮਿਲੀ ਤੁਹਾਡੀ ਸੇਮ ਆ ਇੰਡੀਆ ਤੋਂ ਜਾਂ punjab ਤੋਂ ਕਹਿ ਸਕਦੇ ਆ, ਕਿਉਂਕਿ ਮੇਰੇ ਫੈਮਿਲੀ punjab ਤੋਂ ਆ, ਤੇ ਫਿਰ ਮੈਂ ਉਸ ਰਿਲੀਜਨ ਬਾਰੇ ਜ਼ਿਆਦਾ ਗੱਲ ਕਰਦੀ ਆ, ਉਹਨਾਂ ਦਾ ਕਲਚਰ, ਰਿਲੀਜਨ ਤੇ ਕਿੱਦਾਂ ਮਤਲਬ ਉਹਨਾਂ ਨੂੰ ਅਡੈਪਟ ਕਰਨ ਦੀ ਲੋੜ ਨਹੀਂ ਆ।
ਜੀ ਹਾਂਜੀ
ਫੋਰ ਐਗਜ਼ਾਮਪਲ ਇਡੀਓਮਾ ਆਉਂਦਾ ਹੁੰਦਾ ਵਾ, ਸਟੱਡੀਜ਼ ਦੇ ਵੀ ਨਹੀਂ ਕੋਈ ਪ੍ਰੋਬਲਮ ਹੁੰਦੀ, ਪਰ ਹਜੇ ਵੀ ਕੁਛ ਹੁੰਦਾ ਵਾ ਜਿਹ 'ਚ ਉਹਨਾਂ ਨੂੰ ਫਾਈਟ ਕਰਨਾ ਪੈਂਦਾ, ਫਾਈਟ ਨਹੀਂ ਕਹਿ ਸਕਦੇ ਪਰ choques culturales, for example cultural shocks ਵਿੱਚ ਆਉਂਦੇ, ਕਿਉਂਕਿ ਇੱਥੋਂ ਦੇ ਵੀ ਮਤਲਬ ਉਹਨਾਂ ਕੋਲ ਹੁੰਦਾ ਵਾ ਕਲਚਰ ਇੰਡੀਆ ਦਾ ਵੀ, ਮਤਲਬ ਸਿਖਾਉਂਦੇ ਆ, ਤੇ ਕਈ ਵਾਰ ਥੋੜ੍ਹਾ ਕੰਫਿਊਜ਼ਿੰਗ ਹੁੰਦਾ ਵਾ ਉਸ ਬੇਸ ਤੇ।
ਜੀ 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 ਹਾਂਜੀ ਹਾਂਜੀ ਕਿਉਂਕਿ ਜਿੱਦਾਂ ਮਤਲਬ ਕਿ ਬੋਰਨ ਜਿਹੜੇ ਬੱਚੇ ਬੋਰਨ ਨੇ ਤੇ ਉਹ ਸਕੂਲ ਜਾਂਦੇ ਆ, ਤੇ ਇੱਥੇ ਦੇ ਜਿੰਨੇ ਵੀ ਸਕੂਲਸ ਆ, ਕਿਉਂਕਿ ਉੱਥੇ ਫਿਰ ਸਪੈਨਿਸ਼ ਸਿਖਾਈ ਜਾਂਦੀ, ਜਾਂ ਫਿਰ ਜਿੱਥੇ ਆਫੀਸ਼ੀਅਲ ਲੈਂਗੁਏਜ ਇੱਥੇ ਅਸੀਂ ਰਹਿੰਦੇ ਹਾਂ ਤੇ ਉੱਥੇ ਦੀ ਹੈਗੀ ਕ ਕਤਲਾਨ ਕਤਲਾਨ ਤੇ ਉੱਥੇ ਕਤਲਾਨ ਸਿਖਾਈ ਜਾਂਦੀ ਹੈ ਤੇ ਜਾਂ ਫਿਰ ਸਪੈਨਿਸ਼, ਤੇ ਉਹਦੇ ਵਿੱਚ ਹੀ ਜ਼ਿਆਦਾ ਜ਼ਿਆਦਾਤਰ ਜੋ ਵੀ ਕਲਚਰ ਆ ਉਹ ਇੱਥੇ ਦਾ ਸਿਖਾਇਆ ਜਾਂਦਾ ਆ।
ਕਤਲਾਨ।
ਤੇ ਆਪਣਾ ਜਿਹੜਾ ਕਲਚਰ ਆ, punjabi ਕਲਚਰ ਆ, ਉਹ ਜਾਂ ਫਿਰ ਪੇਰੈਂਟਸ ਸਿਖਾ ਸਿਖਾ ਸਕਦੇ ਆ, ਜਾਂ ਫਿਰ ਆਪਾਂ ਆਪਾਂ ਗੁਰਦੁਆਰਾ ਸਾਹਿਬ ਜਾਵਾਂਗੇ ਤਾਂ ਉੱਥੇ ਸਿੱਖਣ ਨੂੰ ਮਿਲ ਸਕਦਾ ਆ।
ਹਾਂਜੀ।
ਜੀ
ਹਾਂਜੀ, ਉਸ ਬਾਰੇ ਵੀ ਮੈਂ ਮਤਲਬ ਕਿਤਾਬ ਵਿੱਚ ਬੋਲਦੀ ਆ, ਐਕਸਪਲੇਨ ਕਰਦੀ ਆ ਕਿ ਜਿੱਦਾਂ ਅੱਜ ਵੀ ਜਦ ਅ, ਵਿਸਾਖੀ ਹੁੰਦਾ ਤੇ ਫਿਰ ਉੱਥੇ ਮ- ਗੁਰਦੁਆਰੇ ਜਾਈਦਾ ਵਾ, ਮੱਥਾ ਟੇਕੀਦਾ ਵਾ।
ਜੀ
ਇਸ ਵਿੱਚ ਇਸ ਕਿਤਾਬ ਵਿੱਚ ਮੈਂ ਕਾਫੀ ਵਰਡਸ ਯੂਜ਼ ਕੀਤੇ ਆ ਜੋ ਸਿਰਫ punjabi ਵਿੱਚ ਹੀ ਮੀਨਿੰਗ ਪਤਾ ਹੋ ਪਤਾ ਹੁੰਦੀ ਆ।
ਜੀ ਹਾਂਜੀ ਕਿਉਂ
ਐਂਡ ਇਸ ਲਈ ਮੈਂ ਪੀਏ ਨੋਤਾ ਦੇ ਪੀਏ ਯੂਜ਼ ਕੀਤਾ, ਜਿੱਥੇ ਥ- ਥੱਲੇ ਜੇ ਕਿਤਾਬ ਦੇਖ ਸਕਦੇ ਨੇ ਤੇ ਥੱਲੇ ਫੋਰ ਐਗਜ਼ਾਮਪਲ ਮੈਂ ਵਰਡ ਲਿਖਿਆ ਵਾ, ਜਿੱਦਾਂ ਹੁਣ ਫੋਰ ਐਗਜ਼ਾਮਪਲ ਵਾਹਿਗੁਰੂ, ਲੰਗਰ, ਸਤਿ ਸ਼੍ਰੀ ਅਕਾਲ।
ਤੇ ਜਿਹੜੇ ਸਪੈਨਿਸ਼ ਲੋਕ ਹੁੰਦੇ ਆ, ਉਹਨਾਂ ਨੂੰ ਮਤਲਬ ਦਾ ਨਹੀਂ ਪਤਾ, ਤੇ ਫਿਰ ਇਹ ਕਾਫੀ ਈਜ਼ੀ ਹੋਊਗਾ ਉਹਨਾਂ ਲਈ ਮਤਲਬ ਪਤਾ ਕਰਨ ਦਾ, ਤੇ ਫਿਰ ਉਹਨਾਂ ਨੂੰ ਵੀ ਪਤਾ ਹੋ ਜਾਊਗਾ ਕਿ ਇਹਦਾ ਮਤਲਬ ਇਹ ਵਾ।
ਜੀ ਹਾਂਜੀ, ਉਹਨਾਂ ਨੂੰ ਮਤਲਬ ਨਹੀਂ ਪਤਾ।
ਤੇ nota de pie ਇੱਥੇ ਲਾਸਟ ਲਾਈਨ ਜਿਹੜੀ ਹੁੰਦੀ ਆ ਪੇਜ ਦੀ, ਉਹਤੇ ਮੀਨਿੰਗ ਐਕਸਪਲੇਨ ਕੀਤਾ, ਜਿੱਦਾਂ ਡਿਕਸ਼ਨਰੀ ਹੋ ਗਈ ਇੱਥੇ ਇੱਦਾਂ ਹੀ।
ਜੀ ਹਾਂਜੀ।
ਹਾਂਜੀ,
ਤੇ ਜਦੋਂ ਤੁਸੀਂ ਕਿਤਾਬ ਲਾਂਚ ਕੀਤੀ ਸੀਗੀ, ਲਾਂਚ ਕਰਨ ਤੋਂ ਬਾਅਦ ਤੁਹਾਨੂੰ ਇਸ ਦਾ ਰਿਜ਼ਲਟ ਵਧੀਆ ਮਿਲਿਆ ਕਿ ਤੁਹਾਨੂੰ ਕਿਸ ਤਰ੍ਹਾਂ ਰਿਵਿਊ ਕਿਸ ਤਰ੍ਹਾਂ ਇਹਦੇ ਪੋਜ਼ੀਟਿਵ ਸੀਗੇ ਜਾਂ ਫਿਰ ਨੈਗੇਟਿਵ ਸੀਗੇ?
ਮੈਨੂੰ ਤਾਂ ਲੱਗਦਾ ਪੋਜ਼ੀਟਿਵ ਹੀ ਹੋਇਆ, ਕਿਉਂਕਿ ਕਾਫੀ ਮਤਲਬ ਕਾਪੀਜ਼ ਵਿਕਿਆ ਵੀ ਆ।
ਜੀ ਜੀ।
And for example last time ਜਦ ਮੈਂ ਪ੍ਰੈਜੈਂਟੇਸ਼ਨ ਕੀਤਾ ਸੀ, ਉਹ ਇੱਕ ਸਕੂਲ ਵਿੱਚ ਸੀ ਤੇ ਹੋਸਪਿਟਾਲਿਟੀ ਆ, ਤੇ ਮੋਸਟਲੀ ਸਾਰੇ ਸਟੂਡੈਂਟਸ punjabi ਵੀ ਸੀ, ਕੁੜੀਆਂ ਮੁੰਡੇ, ਤੇ ਉਹਨਾਂ ਨੂੰ ਵੀ ਬਹੁਤ ਵਧੀਆ ਲੱਗਿਆ ਤੇ ਉਹਨਾਂ ਨੂੰ ਖੁਸ਼ੀ ਹੁੰਦੀ ਨਾ ਸਾਡੇ ਸਕੂਲ ਵਿੱਚ ਆਇਆ, ਬਾਹਰ ਦੇ ਲਾਈਕ ਯੂਰਪ ਵਿੱਚ ਇੱਕ ਸਾਡਾ ਰਿਪਰੈਜ਼ੈਂਟ ਕਰਦੇ ਪਏ ਆ ਕਿਤਾਬ, ਉਹ ਵੀ ਕੋਰਸ।
ਜੀ ਜੀ।
ਮੈਨੂੰ ਤਾਂ ਲੱਗਦਾ ਪੋਜ਼ੀਟਿਵ ਹੀ ਹੋਇਆ ਸਾਰਿਆਂ ਨੂੰ, ਜਿਨ੍ਹਾਂ ਨੇ ਵੀ ਪੜ੍ਹਿਆ, ਕਿਉਂਕਿ ਜਿਨ੍ਹਾਂ ਨੇ ਨਹੀਂ ਰੀਡ ਕੀਤਾ ਸ਼ਾਇਦ ਉਹਨਾਂ ਨੇ ਪੋਰਤਾਦਾ ਦੇਖ ਕੇ ਕਾਫੀ ਕਮੈਂਟ ਰਿਵਿਊ ਦੇ ਸਕਦੇ ਆ।
ਜੀ ਜੀ।
ਵੈਸੇ ਨੈਗੇਟਿਵ ਤੇ ਤਾਂ ਕੋਈ ਮੈਂ ਦੇਖਿਆ ਨਹੀਂ ਆ। ਰਿਵਿਊਜ਼ ਮੈਂ ਹੁਣ ਤੱਕ ਤੇ ਜਿਨ੍ਹਾਂ ਨੇ ਪੜ੍ਹਿਆ ਵਾ, ਜਿਨ੍ਹਾਂ ਜਿੰਨੇ ਵੀ ਆਇਆ ਮੇਰੇ ਪ੍ਰੈਜੈਂਟੇਸ਼ਨ 'ਚ, ਜਿਨ੍ਹਾਂ ਨੇ ਵੀ ਮੇਰੀ ਇੰਟਰਵਿਊ ਲਈ ਆ ਕਿਤਾਬ ਬਾਰੇ, ਉਹਨਾਂ ਨੂੰ ਤਾਂ ਸਭ ਇੰਟਰਸੈਂਟ ਹੀ ਲੱਗਦਾ ਵਾ, ਕਿਉਂਕਿ ਇੱਥੋਂ ਦੇ ਲੋਕਾਂ ਨੂੰ ਹਮੇਸ਼ਾ ਜਿੱਦਾਂ ਮੈਂ ਕਿਹਾ ਕਿ ਉਹਨਾਂ ਨੇ ਸਿਰਫ ਕੁਛ ਹੀ ਗੱਲਾਂ ਸੁਣੀਆਂ ਵਾ ਇੰਡੀਆ ਬਾਰੇ, ਜਿੱਦਾਂ ਖਾਣਾ ਹੋ ਗਿਆ, ਪਿਕਾਂਤੇ ਹੋ ਗਿਆ, ਜਾਂ ਫਿਰ ਜਿੱਦਾਂ ਕਹਿੰਦੇ ਹੁੰਦੇ ਆ vaca sagrada en toda India, ਜਾਂ ਫਿਰ ਫੋਰ ਐਗਜ਼ਾਮਪਲ ਬਾਲੀਵੁੱਡ ਸੌਂਗਸ, ਇੰਨਾ ਕੀ ਪਤਾ ਉਹਨਾਂ ਨੂੰ ਫਿਲਮਾਂ ਬਾਰੇ।
ਜੀ ਜੀ। ਜੀ। ਜੀ ਹਾਂਜੀ। ਜੀ ਹਾਂਜੀ।
ਬਟ I think ਇਸ ਕਿਤਾਬ ਦੇ ਥਰੂ ਉਹਨਾਂ ਨੂੰ ਹੋਰ ਕਾਫੀ ਕੁਝ ਪਤਾ ਲੱਗ ਸਕਦਾ ਵਾ, ਜਿਹੜੇ ਇਮੀਗ੍ਰਾਂਟ ਇਸ ਸਟਰਗਲ ਕਰਦੇ ਆ, ਜਦ ਇੱਥੇ ਕੋਈ ਮਤਲਬ ਸਟੈਂਡ ਹੁੰਦੇ ਆ, ਤੇ ਈਜ਼ੀ ਨਹੀਂ ਆ ਕਿ ਆ ਆ ਜਾਓ ਤੇ ਸਟੈਂਡ ਹੋ ਜਾਓ।
ਜੀ।
ਅੱਜ ਕੱਲ੍ਹ ਵੀ ਮੈਂ ਦੇਖਿਆ ਕਿ ਕਾਫੀ ਸਟੂਡੈਂਟਸ ਆਉਂਦੇ ਆ ਜਿਨ੍ਹਾਂ ਕੋਲ ਡਿਫਰੈਂਟ ਸਟੱਡੀਜ਼ ਆ ਐਂਡ ਉਹਨਾਂ ਨੂੰ ਵਧੀਆ ਜੋਬ ਮਿਲ ਜਾਂਦੀ ਆਉਂਦੇ, ਬਟ ਜਦ ਨਾਈਨਟੀਜ਼ ਦੀ ਗੱਲ ਕਰੋ, ਉਸ ਟਾਈਮ ਤੇ ਕਾਫੀ ਸਟਰਗਲ ਕਰਨਾ ਪੈਂਦਾ ਹੈ।
ਜੀ ਜੀ ਹਾਂਜੀ। ਜੀ, ਕਿਉਂਕਿ ਉਸ ਟਾਈਮ ਤਾਂ ਬਹੁਤ ਹੀ ਘੱਟ ਆਪਣੀ ਇੰਡੀਅਨ ਕਮਿਊਨਿਟੀ ਬਹੁਤ ਹੀ ਘੱਟ ਸੀ, ਕਹਿ ਲਓ ਕਿ ਜ਼ੀਰੋ ਬਰਾਬਰ ਸੀ ਉਸ ਟਾਈਮ ਤਾਂ, ਕਿਉਂਕਿ ਜਿਹੜੇ ਨਾਈਨਟੀਨ ਨਾਈਨਟੀ ਟੂ ਜਾਂ ਨਾਈਨਟੀ ਫਾਈਵ ਦੇ ਵਿੱਚ ਆਇਆ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਸਟਰਗਲ ਕਰਨਾ ਪਿਆ।
ਹਾਂਜੀ ਹਾਂਜੀ
ਤੇ ਉਸ ਟਾਈਮ ਦੇ ਵਿੱਚ ਇੱਕ ਡਿਫਰੈਂਟ ਲੈਂਗੁਏਜ ਸਿੱਖਣਾ ਮਤਲਬ ਕਿ ਇੱਕ ਮਤਲਬ ਕਿ ਉਹਨਾਂ ਦੇ ਲਈ ਬਹੁਤ ਹੀ ਕਹਿ ਲਈਏ ਕਿ ਨਾ ਬਹੁਤ ਹੀ ਮੁਸ਼ਕਿਲ ਕੰਮ ਸੀਗਾ ਉਸ ਟਾਈਮ।
ਹਾਂਜੀ
ਹੁਣ ਤਾਂ ਹੁਣ ਦੀ ਜਿਹੜੀ ਜਨਰੇਸ਼ਨ ਆ, ਜਿਹੜੀ ਕਿ ਪੜ੍ਹੀ ਲਿਖੀ ਹੈ, ਕਾਫੀ ਇੰਟੈਲੀਜੈਂਟ ਹੈ, ਵੀ ਮਤਲਬ ਕਿ ਕੋਈ ਵੀ ਲੈਂਗੁਏਜ ਨੂੰ ਅਡਾਪਟ ਕਰ ਲੈਂਦੀ ਜਲਦੀ। ਪਰ ਲੈ ਜ- ਜਦੋਂ ਆਪਾਂ ਜੇਕਰ ਆਪਾਂ ਲਾ ਮਤਲਬ ਅੱਜ ਤੋਂ ਪੱਚੀ ਤੀਹ ਸਾਲ ਪਿੱਛੇ ਚਲੇ ਜਾਈਏ ਤੇ ਉਸ ਟਾਈਮ ਬੜਾ ਮੁਸ਼ਕਿਲ ਹੁੰਦਾ ਸੀਗਾ, ਕਿਉਂਕਿ ਆਪਣੇ ਪੇਰੈਂਟਸ ਦੇ ਉੱਤੇ ਕਾਫੀ ਬਰਡਨਸ ਵੀ ਹੁੰਦੀਆਂ ਸੀਗੀਆਂ, ਕਿਉਂਕਿ ਉਹਨਾਂ ਦੇ ਕੋਲ ਰਿਸਪੋਂਸੀਬਿਲਟੀ ਹੁੰਦੀ ਸੀਗੀ।
ਹਾਂਜੀ
ਤੇ ਇੱਕ ਇੱਕ ਅਲੱਗ ਕੰਟਰੀ ਵਿੱਚ ਇੱਕ ਆਪਣੇ punjab ਤੋਂ ਉੱਠ ਕੇ ਦੂਸਰੀ ਕੰਟਰੀ 'ਤੇ ਜਾਣਾ, ਜਾ ਕੇ ਉੱਥੇ ਫਿਰ ਸਟਰਗਲ ਕਰਨਾ, ਸਟਰਗਲ ਕਰਨ ਦੇ ਨਾਲ ਕੰਮ ਵੀ ਦੇਖਣਾ, ਫੈਮਿਲੀ ਨੂੰ ਦੇਖਣਾ ਤੇ ਨਾਲ ਨਾਲ ਉਸ ਜਗ੍ਹਾ ਦੀ ਲੈਂਗੁਏਜ ਵੀ ਸਿੱਖਣੀ, ਇਹ ਬਹੁਤ ਹੀ ਮੁਸ਼ਕਿਲ ਹੁੰਦਾ ਹੁੰਦਾ ਸੀਗਾ ਉਸ ਟਾਈਮ।
ਯਾ ਹਾਂਜੀ, ਇਹ ਇਸ ਲਈ ਮੈਂ ਮਤਲਬ ਦੋ ਪਾਰਟਸ ਬਣਾਏ ਕਿਤਾਬ ਦੇ। ਇੱਕ ਤੇ ਜਦ ਕਾਫੀ ਸਾਲ ਪਹਿਲੇ ਜਦ ਆਉਂਦੇ ਸੀ, ਉਸ ਟਾਈਮ ਸੋਸ਼ਲ ਮੀਡੀਆ ਵੀ ਨਹੀਂ ਹੁੰਦਾ ਸੀ, ਇੱਕ ਮੋਬਾਈਲ ਵੀ ਨਹੀਂ ਹੁੰਦੇ ਸੀ ਐਂਡ ਪੜ੍ਹਾਈ ਦਾ ਕੋਈ ਆਪਸ਼ਨ ਵੀ ਨਹੀਂ ਹੁੰਦਾ ਸੀ।
ਜੀ।
ਤੇ ਹੁਣ ਐਟਲੀਸਟ ਕਾਫੀ ਸਕੂਲਸ ਹੈਗੇ ਆ ਜਿਹ 'ਚ ਲੈਂਗੁਏਜ ਸਿਖਾਉਂਦੇ ਆ, ਕਾਫੀ ਡਿਫਰੈਂਟ ਐਕਟੀਵਿਟੀਜ਼ ਕਰਦੇ ਆ, ਪਰ ਉਸ ਟਾਈਮ 'ਤੇ ਉਹ ਵੀ ਹੈ ਨਹੀਂ ਹੈਗਾ ਸੀ।
ਜੀ ਹਾਂਜੀ।
ਤੇ ਕਈ ਵਾਰ ਜਦ ਹਜੇ ਵੀ ਮਤਲਬ ਮੇਰੇ ਪੇਰੈਂਟਸ ਕਈ ਵਾਰ ਮਤਲਬ ਕੋਈ ਵਰਡ ਬੋਲ ਦਿੰਦੇ ਆ ਸਪੈਨਿਸ਼ ਵਿੱਚ, ਜੇ ਠੀਕ ਪ੍ਰੋਨਾਂਸੀਏਸ਼ਨ ਨਹੀਂ ਕਰਦੇ, ਤੇ ਫਿਰ ਅਸੀਂ ਥੋੜ੍ਹਾ ਜਿਹਾ ਹੱਸ ਲੈਂਦੇ ਨਾ ਮਜ਼ਾਕ ਵਿੱਚ, ਇੱਦਾਂ ਨਹੀਂ ਕਹੀਦਾ, ਇੱਦਾਂ ਕਹਿੰਦੇ ਆ। ਪਰ ਬਾਅਦ ਵਿੱਚ ਸਮਝ ਲੱਗਦੀ ਆ ਨਾ ਜਦ ਕਹਿੰਦੇ ਆ, ਹਾਂ ਪਰ ਅਸੀਂ ਜਦ ਆਏ ਸੀ ਉਦੋਂ ਨਾ ਸਕੂਲ ਹੁੰਦੇ ਸੀ, ਨਾ ਪੜ੍ਹਨ ਵਾਲੇ ਹੁੰਦੇ ਸੀ, ਸਿਰਫ ਬੱਚੇ ਸੰਭਾਲਦੇ ਸੀ ਜਾਂ ਫਿਰ ਕੰਮ ਕਰੀਦਾ ਸੀ।
ਜੀ।
ਤੇ ਫਿਰ ਉਸ ਇਹ ਗੱਲਾਂ ਨਾਲ ਮੈਨੂੰ ਇੰਨਾ ਮੋਟੀਵੇਟ ਕੀਤਾ ਕਿ ਜਿੰਨਾ ਉਹਨਾਂ ਨੇ ਸਟਰਗਲ ਕੀਤਾ ਨਾ, ਮੈਂ ਮੈਂ ਸਿਰਫ ਆਪਣੇ ਪੇਰੈਂਟਸ ਦੀ ਨਹੀਂ ਗੱਲ ਕਰਦੀ ਪਈ, ਹਰ ਕੋਈ ਵੀ ਕੋਈ ਵੀ ਪੇਰੈਂਟਸ ਆ ਉਹਨਾਂ ਲਈ I think ਸਿਰਫ ਇੱਕ ਕਿਤਾਬ ਲਿਖਣਾ ਹੀ ਕੁਛ ਨਹੀਂ ਆ। I think ਇਹ ਇੱਕ ਮਿਨੀਮਮ ਆ ਜੋ ਵੀ ਕਰ ਸਕਦੇ ਆ, ਕਿਤਾਬ ਲਿਖਣੀ ਤੇ ਉਹਨਾਂ ਨੂੰ ਡੈਡੀਕੇਟ ਕਰਨਾ, ਉਹਨਾਂ ਦਾ ਜੋ ਸਟਰਗਲ ਆ ਉਸ ਇਸ ਕਿਤਾਬ ਵਿੱਚ ਲਿਖ ਕੇ ਤੇ ਸਾਰਿਆਂ ਨੂੰ ਮਤਲਬ ਦਿਖਾਉਣਾ ਤੇ ਪੜ੍ਹਾਉਣਾ ਕਿ ਹਾਂਜੀ ਦੇਖੋ ਉਹਨਾਂ ਨੇ ਕਿੰਨਾ ਸਟਰਗਲ ਕੀਤਾ। I think ਇਹ ਤੇ ਸਿਰਫ ਇੱਕ ਮਿਨੀਮਮ ਉਹਨਾਂ ਨੂੰ ਤੇ ਜਿੰਨਾ ਕੁਛ ਮਤਲਬ ਥੈਂਕਸਫੁਲ ਕਹਿ ਸਕੇ ਉਹਨਾਂ ਨੂੰ ਥੋੜ੍ਹਾ ਵਾ I think.
ਜੀ ਹਾਂਜੀ, ਕਿਉਂਕਿ ਤੁਹਾਡੇ ਵੱਲੋਂ ਇਹ ਵਾਲਾ ਚੁੱਕਿਆ ਹੋਇਆ ਕਦਮ ਬਹੁਤ ਹੀ ਕਹਿ ਲਓ ਕਿ ਰਿਸਪੈਕਟਫੁਲ ਹੈ, ਬਹੁਤ ਹੀ ਸ਼ਲਾਘਾਯੋਗ ਹੈ ਕਿ ਕਿ ਤੁਸੀਂ ਆਪਣੇ punjabi ਕਲਚਰ ਨੂੰ ਜੋ ਕਿ ਪ੍ਰੈਜ਼ੈਂਟ ਕੀਤਾ, ਕਿਉਂਕਿ ਤੁਸੀਂ ਇਸ ਕਿਤਾਬ ਦੇ ਵਿੱਚ ਦੋ ਪਿਕਚਰ ਦਿਖਾਈਆਂ ਹੋਈਆਂ।
ਹਾਂਜੀ
ਇੱਕ ਤਾਂ ਮਤਲਬ ਕਿ punjabi ਕਲਚਰ ਦੀ ਲੜਕੀ, ਜਿਸ ਤਰ੍ਹਾਂ ਮਤਲਬ ਇਸ ਸਾਈਡ ਤੁਸੀਂ ਦੇਖ ਸਕਦੇ ਹੋ ਇਹ punjabi ਡਰੈਸ ਪਹਿਨੀ ਹੋਈ ਹੈ ਤੇ ਦੁਪੱਟਾ ਵਗੈਰਾ ਲਗਾਇਆ ਹੋਇਆ ਹੈ ਤੇ ਸੁਰਖੀ ਬਿੰਦੀ ਜਿਸ ਤਰ੍ਹਾਂ ਹੈ, ਅਤੇ ਦੂਸਰੀ ਸਾਈਡ ਦੇ ਉੱਤੇ ਲੜਕੀ ਹੈ, ਮਤਲਬ ਕਿ ਉਸਨੇ ਜੀਨ ਪਾਈ ਹੋਈ ਹੈ ਤੇ ਟੌਪ ਪਾਇਆ ਹੋਇਆ ਹੈ ਨਾਰਮਲ, ਜਿਹੜੀ ਮਾਡਰਨ ਡਰੈਸ ਜਿਹੜੀ ਵੈਸਟ ਆਪਾਂ ਵੈਸਟਰਨ ਕਲਚਰ ਜਿਸ ਨੂੰ ਕਹਿ ਦਈਏ।
ਹਾਂਜੀ।
ਮਤਲਬ ਤੁਸੀਂ ਇਸ ਚੀਜ਼ ਨੂੰ ਕੀ ਪ੍ਰੈਜ਼ੈਂਟ ਕੀਤਾ ਇਹਦੇ ਵਿੱਚ?
ਇਸ ਕਿਤਾਬ ਲਾਈਕ ਫੋਟੋ ਵੈਸੇ ਮੇਰੀ ਨਹੀਂ ਆ, ਕਿ ਲੋਕ ਲੱਗ- ਉਹਨਾਂ ਨੂੰ ਲੱਗਦਾ ਕਿ ਮੇਰੀ ਪਿਕਚਰ ਆ, ਮੇਰੀ ਯੰਗ ਸਿਸਟਰ ਦੀ ਆ, ਐਂਡ ਹੈਗੀ ਤਾਂ ਸੇਮ ਆ ਪਰ ਡਿਫਰੈਂਟ ਕਲੋਥਸ ਨਾਲ। ਫੋਰ ਐਗਜ਼ਾਮਪਲ ਜਿਹੜਾ ਜ਼ਿਆਦਾ ਟ੍ਰੈਡੀਸ਼ਨਲ ਆ ਉਹ ਪਹਿਲਾ ਪਾਰਟ ਕਿਤਾਬ ਦਾ ਰਿਪਰੈਜ਼ੈਂਟ ਕਰਦੇ ਆ, ਜਦ ਅਹ, ਮਤਲਬ ਇੰਡੀਆ ਤੋਂ ਆਉਂਦੇ ਆ, punjab ਤੋਂ, ਤੇ ਟਿਪੀਕਲ ਡਰੈਸਿੰਗ ਹੁੰਦੀ ਆ ਹਨਾ punjab ਦੀ, ਚੁੰਨੀ ਨਾਲ ਸੂਟ।
ਜੀ ਜੀ
ਤੇ ਜਿਹੜਾ ਦੂਸਰਾ ਸਾਈਡ ਆ ਉਹ ਜਦ ਅਮ, ਇੱਕ ਫੋਰ ਐਗਜ਼ਾਮਪਲ ਸੈਕੰਡ ਪਾਰਟ ਆ ਕਿਤਾਬ ਦਾ, ਜਦੋਂ ਐਕਸਪਲੇਨ ਕਰਦੇ ਆ ਕਿ ਇੱਥੋਂ ਦੇ ਬੋਰਨ ਹੁੰਦੇ ਆ ਬੱਚੇ, ਤੇ ਉਹ ਜ਼ਿਆਦਾ ਮਤਲਬ ਫਿਰ ਵੈਸਟਰਨ ਕੱਪੜੇ ਪਾਉਂਦੇ ਆ ਨਾਰਮਲੀ। ਐਂਡ ਬਟ ਇਹਦਾ ਮਤਲਬ ਇਹ ਨਹੀਂ ਆ ਕਿ ਤੁਸੀਂ ਵੈਸਟਰਨ ਕੱਪੜੇ ਪਾ ਲਿਆ ਤੇ ਇਹਦਾ ਮਤਲਬ ਤੁਸੀਂ ਜ਼ਿਆਦਾ ਮਾਡਰਨ ਹੋ ਗਏ, ਤੁਸੀਂ ਕਲਚਰ ਭੁੱਲ ਗਏ, ਤੁਸੀਂ ਹੁਣ ਫੋਲੋ ਨਹੀਂ ਕਰਦੇ। ਐਕਚੁਅਲੀ ਪਰਸਨ ਸੇਮ ਹੁੰਦਾ ਵਾ, ਬਟ ਕਲੋਥਸ ਨਾਲ ਕਈ ਵਾਰ ਆਇਡੈਂਟੀਫਿਕੇਟ ਹੋ ਜਾਂਦਾ ਕਿ ਕਲੋਥਸ ਨੂੰ ਦੇਖ ਕੇ ਲੋਕ ਇੱਦਾਂ ਕਹਿ ਦਿੰਦੇ ਜਾਂ ਉੱਦਾਂ ਕਹਿ ਦਿੰਦੇ। ਬਟ I think ਕਿ ਜੋ ਸਭ ਤੋਂ ਜ਼ਰੂਰੀ ਆ ਕਿ ਤੁਸੀਂ ਅੰਦਰੋਂ ਸੇਮ ਆ, ਤੁਹਾਡਾ ਸੇਮ ਸੋਚ ਆ, ਤੁਹਾਡੀ ਬਦਲੀ ਨਾ, ਤੇ ਜੇ ਚੇਂਜ ਵੀ ਹੋਇਆ ਹਰ ਕਿਸੇ ਦੀ ਥਿੰਕਿੰਗ ਆ। ਫੋਰ ਐਗਜ਼ਾਮਪਲ ਅਸੀਂ ਕਿਸੇ ਨੂੰ ਬਲੇਮ ਨਹੀਂ ਕਰ ਸਕਦੇ, ਹਾਂਜੀ ਤੁਸੀਂ ਕਲਚਰ ਭੁੱਲ ਗਏ ਜਾਂ ਤੁਸੀਂ ਇੱਦਾਂ।
ਜੀ ਹਾਂਜੀ।
ਹੁਣ ਫੋਰ ਐਗਜ਼ਾਮਪਲ ਮੈਂ ਇੱਥੋਂ ਦੀ ਬੋਰਨ ਆ, ਬਟ ਮੈਨੂੰ ਕਾਫੀ ਵਧੀਆ ਹੁੰਦਾ ਲੱਗਦਾ ਵਾ ਕਿ ਮੈਂ ਮੈਨੂੰ ਸਾਰਾ ਦੇਖਾਂ ਰਿਲੀਜੀਅਸ ਬਾਰੇ, ਕਲਚਰ ਬਾਰੇ ਮੈਂ ਪੁੱਛਦੀ ਰਹਿੰਦੀ ਆ। ਮੈਨੂੰ ਨੌਲੇਜ ਹੁੰਦਾ ਕਿ ਚਲੋ ਨੌਲੇਜ ਹੈਗੀ ਆ ਕਿਉਂਕਿ ਤੁਹਾਡਾ ਆਪਣਾ ਓਰੀਜਨ ਆ। But for example I don't think ਕਿ ਸਿਰਫ ਇੱਕ ਜਣਾ ਪ੍ਰੈਜ਼ੈਂਟ ਰਿਪਰੈਜ਼ੈਂਟ ਕਰ ਸਕਦਾ। ਹੁਣ ਫੋਰ ਐਗਜ਼ਾਮਪਲ ਮੈਂ ਮੈਂ ਨਹੀਂ ਸੋਚਦੀ ਕਿ ਹਾਂ ਮੈਂ ਕਿਤਾਬ ਲਿਖੀ ਆ ਕੌਰ ਬਾਰੇ ਤੇ ਫਿਰ ਮੈਂ ਮੈਂ ਪ੍ਰੈਜ਼ੈਂਟ ਸਾਰਿਆਂ ਨੂੰ ਰਿਪਰੈਜ਼ੈਂਟ ਕਰਦੀ ਪਈ ਆ ਜਾਂ ਸਾਰੇ ਕੌਰ ਨੂੰ ਜਾਂ ਸਾਰੇ punjab ਨੂੰ। I think ਰ- ਕਿਸੇ ਕਲਚਰ ਨੂੰ ਰਿਪਰੈਜ਼ੈਂਟ ਕਰਨਾ, ਕਿਸੇ ਰਿਲੀਜੀਅਸ ਨੂੰ ਰਿਪਰੈਜ਼ੈਂਟ ਕਰਨਾ ਸਿਰਫ ਇੱਕ ਜਾਣੇ ਦਾ ਕੰਮ ਨਹੀਂ ਹੈਗਾ।
ਜੀ
I think ਸਾਰੇ ਰਲ ਕੇ ਜਦ ਕਰਦੇ ਨਾ, ਉਦੋਂ ਹੁੰਦਾ ਕਿ ਹਾਂਜੀ, ਅਸੀਂ ਆਪਣੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੇ ਪਏ ਆ, ਆਪਣੇ ਰਿਲੀਜਨ ਨੂੰ।
ਜੀ ਹਾਂਜੀ
ਫੋਰ ਐਗਜ਼ਾਮਪਲ, ਜਿੱਦਾਂ ਹੁਣ ਨਗਰ ਕੀਰਤਨ ਹੁੰਦਾ ਸਾ- ਸਾਡੇ ਇੱਥੇ, ਉਹ ਕਹਿ ਸਕਦੇ ਆ ਨਾ ਕਿ ਸਾਡੇ ਰਿਲੀਜਨ ਅਸੀਂ ਸਾਰੇ ਰਿਪਰੈਜ਼ੈਂਟ ਕਰਦੇ ਪਏ, ਕਿੰਨਾ ਵਧੀਆ ਲੱਗਦਾ, ਸਾਰੀ ਦੁਨੀਆ ਮਤਲਬ ਆਉਂਦੀ ਆ, ਇੱਥੇ ਹੋਵੇ ਜਾਂ ਥੋੜਾ ਦੂਰ ਇੱਥੋਂ ਬਾਰਸਲੋਨਾ ਤੋਂ ਕਰਦੇ ਆ, ਅਮ ਸਾਰੇ ਇਕੱਠੇ ਹੁੰਦੇ, ਸਾਰੇ ਸੇਵਾ ਕਰਦੇ ਆ, ਉਹ ਵਧੀਆ ਲੱਗਦਾ ਵਾ।
ਜੀ ਜੀ ਹਾਂਜੀ
ਜਾਂ ਫੋਰ ਐਗਜ਼ਾਮਪਲ ਕਲਚਰ, ਹੁਣ ਲਾਸਟ ਈਅਰ I think ਹੋਇਆ ਸੀ, ਸਿੰਗਰ, punjabi ਸਿੰਗਰ ਆਏ ਸੀ, ਫੈ- punjabi ਫੈਮਲੀਆਂ ਨੇ ਅਰੇਂਜ ਕੀਤਾ, ਕਿੰਨਾ ਵਧੀਆ ਹੋਇਆ ਸੀ ਐਂਡ ਕਾਫੀ ਲੋਕ ਗਏ ਸੀ, ਕਾਫੀ ਲੋਕਾਂ ਨੇ ਇੰਜੋਏ ਕੀਤਾ।
ਜੀ
ਤੇ I think ਉਹ ਉਹਨਾਂ ਨੂੰ ਕਹਿ ਸਕਦੇ ਕਿ ਰਲ ਕੇ ਕਲਚਰ ਰਿਪਰੈਜ਼ੈਂਟ ਕਰਦੇ ਪਏ ਆ, ਨਾ ਕਿ ਸਿਰਫ ਇੱਕ ਜਾਣਾ ਕਰ ਸਕਦਾ, I think.
ਜੀ ਹਾਂਜੀ, ਪਰ ਉਹਦੇ ਵਿੱਚ ਆਪਾਂ ਇਹ ਵੀ ਕਹਿ ਸਕਦੇ ਹਾਂ ਨਾ, ਕਿਉਂਕਿ ਉਹ ਜਦੋਂ ਮਤਲਬ ਕੋਈ ਜਾਂ ਸਿੰਗਰ ਆਉਂਦਾ ਆ, ਠੀਕ ਹੈ, ਜਦੋਂ ਇੱਥੇ ਵੀ ਆਪਣੇ ਬਾਰਸਲੋਨਾ ਵਿੱਚ ਜਾਂ ਬਾਦਲੋਨਾ ਜਾਂ ਫਿਰ ਹੋਰ ਕੋਈ ਏਰੀਆ ਹੋ ਗਿਆ, ਉੱਥੇ ਨਗਰ ਕੀਰਤਨ ਹੁੰਦਾ ਆ ਜਾਂ ਫਿਰ ਕੋਈ ਵੀ ਧਾਰਮਿਕ ਸਮਾਗਮ ਹੁੰਦਾ ਆ, ਅਤੇ ਉੱਥੇ ਲੇਕਿਨ ਉਹ ਠੀਕ ਹੈ, ਆਪਣੇ ਜਿੰਨੇ ਵੀ ਸਪੈਨਿਸ਼ ਕਮਿਊਨਿਟੀ ਹੈ ਇੱਥੇ ਜਿਹੜੀ ਹੈਗੀ ਆ, ਮਤਲਬ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਹਾਂਜੀ ਕਿਹੜੇ ਸਿੱਖ ਕੌਣ ਨੇ, ਠੀਕ ਹੈ ਨਾ।
ਹਾਂਜੀ।
ਬਟ ਉਹ ਜੇਕਰ ਉੱਥੇ ਦੇ ਨਗਰ ਕੀਰਤਨ 'ਚ ਸ਼ਾਮਿਲ ਹੁੰਦੇ ਹਨ, ਉਹ ਨਗਰ ਕੀਰਤਨ ਦਾ ਹਿੱਸਾ ਬਣਦੇ ਹਨ, ਦੇਖਦੇ ਹਨ, ਦੇਖ ਕੇ ਚਲੇ ਜਾਂਦੇ ਆ। ਲੇਕਿਨ ਕੁਝ ਲੋਕ ਮਤਲਬ ਇਸ ਤਰ੍ਹਾਂ ਦੇ ਵੀ ਹੋ ਜਾਂਦੇ ਨੇ ਕਿ ਉਹਨਾਂ ਨੂੰ ਐਕਸਪਲੇਨ ਮਤਲਬ ਜੇ ਆਪਾਂ ਆਪਾਂ ਐਕਸਪਲੇਨ ਨਹੀਂ ਕਰ ਸਕਦੇ ਜਾਂ ਉਹਨਾਂ ਨੂੰ ਨਹੀਂ ਪ- ਪਤਾ ਹੁੰਦਾ ਵੀ ਕਿਹੜੀ ਕੀ ਚੀਜ਼ ਹੋ ਰਹੀ ਹੈ।
ਹਾਂਜੀ ਹਾਂਜੀ ਹਾਂਜੀ
ਉਹਨਾਂ ਦੇ ਲਈ ਇੱਕ ਕਹਿ ਲਓ ਕਿ ਫੀਐਸਤਾ ਆ, ਠੀਕ ਹੈ ਨਾ, ਉਹਨਾਂ ਲਈ ਤਾਂ ਉਹਨਾਂ ਨੂੰ ਨਹੀਂ ਪਤਾ ਕੀ ਚੀਜ਼ ਹੋਈ, ਕੀ ਨ- ਮਤਲਬ ਕਿ ਨਗਰ ਕੀਰਤਨ ਹੋਇਆ ਜਾਂ ਫਿਰ ਆਪਣੇ ਗੁਰੂ ਗੋਬਿੰਦ ਸਿੰਘ ਜੀ ਦਾ ਹੋਇਆ ਜਾਂ ਫਿਰ ਕੋਈ ਵੀ ਧਾਰਮਿਕ ਸ- ਸਮਾਗਮ ਜਿੱਦਾਂ ਵੀ ਲੈ ਲਓ ਇਹ।
ਯਾ ਹਾਂਜੀ।
ਬਟ ਤੁਸੀਂ ਜਿੱਦਾਂ ਵੀ ਲਿ- ਜਿਹੜੀ ਇਹ ਕਿਤਾਬ ਲਿਖੀ ਹੈ, ਕਿਤਾਬ ਦੇ ਵਿੱਚ ਤੁਸੀਂ ਐਕਸਪਲੇਨ ਕੀਤਾ ਹੈ, ਜੇਕਰ ਕੋਈ ਵੀ ਸਪੈਨਿਸ਼ ਜਾਂ ਫਿਰ ਜੇ ਜਿਹੜਾ ਬੰਦਾ ਸਪੈਨਿਸ਼ ਜਾਣਦਾ, ਉਸ ਨੂੰ ਇਸ ਕਿਤਾਬ ਨੂੰ ਪੜ੍ਹੇਗਾ ਤੇ ਉਹਨੂੰ ਪਤਾ ਲੱਗੇਗਾ ਕਿ ਕਿਤਾਬ ਦੇ ਵਿੱਚ ਕੀ ਲਿਖਿਆ ਹੋਇਆ ਤੇ ਕਿਤਾਬ ਨੇ ਕੀ ਕਿਸ ਕਲਚਰ ਨੂੰ ਤੇ ਕਿਸ ਤਰ੍ਹਾਂ ਪ੍ਰੈਜ਼ੈਂਟ ਕੀਤਾ ਹੋਇਆ।
ਹਾਂਜੀ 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 ਕਾਫੀ ਲੋਕਾਂ ਨੇ, ਮਤਲਬ ਜਿਨ੍ਹਾਂ ਨੇ ਵੀ ਪੜ੍ਹਿਆ, ਉਹਨਾਂ ਨੇ ਕਿਹਾ ਕਿ ਇਹ ਕਿਤਾਬ ਪੜ੍ਹਨ ਤੋਂ ਬਾਅਦ ਮੈਨੂੰ ਕੋਈ ਗੱਲਾਂ ਦਾ ਪਤਾ ਨਹੀਂ ਸੀ ਤੇ thank you ਕਿਤਾਬ ਲਈ, ਕਿਉਂਕਿ ਇਹਦਾ ਮੈਨੂੰ ਫਿਰ ਪਤਾ ਲੱਗਿਆ, ਸਪੈਸ਼ਲੀ ਟੀਚਰਸ।
ਜੀ।
ਕਾਫੀ ਮੈਨੂੰ ਵਧੀਆ ਲੱਗਿਆ ਸੀ। ਅਹ, ਸਭ ਤੋਂ ਪਹਿਲੇ ਜਿਹੜਾ ਪ੍ਰੈਜੈਂਟੇਸ਼ਨ ਮੇਰੀ ਹੋਈ ਸੀ, ਉਹ ਤੋਂ ਪਹਿਲੇ ਮੇਰੀ ਇੱਕ ਇੰਟਰਵਿਊ ਹੋਈ ਸੀ ਐਲ ਪਰੀਓਦੀਕੋ ਅਖਬਾਰ ਹੈ ਇੱਥੋਂ ਦੀ ਲੋਕਲ ਅਖਬਾਰ, ਤੇ ਬਸ ਇਹਦੇ ਮੈਂ ਕਿਤਾਬ ਬਾਰੇ ਤੇ ਪ੍ਰੈਜੈਂਟੇਸ਼ਨ ਬਾਰੇ ਲਿਖਿਆ ਸੀ ਜਿਹੜੀ ਨੈਕਸਟ ਹੋਣੀ ਆ।
ਜੀ ਹਾਂਜੀ। ਜੀ ਜੀ ਜੀ
ਤੇ ਇੱਕ ਲਾਇਬ੍ਰੇਰੀ ਸੀ ਬਾਦਾਲੋਨਾ ਜਿੱਥੇ ਮੈਂ ਗਈ ਸੀ ਪ੍ਰੈਜੈਂਟੇਸ਼ਨ ਕਰਨ ਲਈ, ਤੇ ਉੱਥੇ ਮੇਰੇ ਸਾਰੇ ਜਿਹੜੇ ਪੁਰਾਣੀਆਂ ਟੀਚਰਸ ਆ ਨਾ, ਜਦ ਮੈਂ ਪ੍ਰਾਇਮਰੀ ਕਰਦੀ ਸੀ ਪ੍ਰੀਮਾਰੀਆ, ਉਦੋਂ ਦੀਆਂ ਸਾਰੀਆਂ ਟੀਚਰਸ ਆਈਆਂ ਤੇ ਮੈਂ ਹੈਰਾਨ ਹੋ ਗਈ ਕਿਉਂਕਿ ਉਹਨਾਂ ਨਾਲ ਤੇ ਕੰਟੈਕਟ ਨਹੀਂ ਸੀ ਮੇਰਾ ਨਾ।
ਜੀ ਹਾਂਜੀ।
ਤੇ ਉਹ ਸਾਰੇ ਹਮ ਇਕੱਠਿਆਂ ਕਰਕੇ ਆਏ ਸੀ- ਅ, ਇਕੱਠੇ ਮਤਲਬ ਸਾਰੇ ਇਕੱਠੇ ਹੋ ਕੇ ਆਏ ਸੀ ਸਕੂਲ ਦੇ। ਤੇ ਉਹਨਾਂ ਨੇ ਕਿਹਾ ਕਿ, ਮੈਂ ਕਿਹਾ ਤੁਹਾਨੂੰ ਕਿੱਦਾਂ ਪਤਾ ਮੇਰੀ ਪ੍ਰੈਜੈਂਟੇਸ਼ਨ ਆ? ਕਹਿੰਦੇ ਅਸੀਂ ਤੇਰੇ ਅਖਬਾਰ ਤੇ ਮਤਲਬ ਤੇਰੀ ਇੰਟਰਵਿਊ ਪੜ੍ਹੀ, ਸਾਨੂੰ ਬਹੁਤ ਵਧੀਆ ਲੱਗਿਆ, ਅਸੀਂ ਹਜੇ ਵੀ ਸਕੂਲ ਤੇ ਤੇਰੀ ਇੰਟਰਵਿਊ ਲਾਈ ਆ, ਮਤਲਬ ਹੈ ਨਾ ਜਿੱਦਾਂ ਹੁੰਦਾ ਵਾ despacho ਵਿੱਚ।
ਹਾਂ ਹਾਂ ਹੂੰ, ਬਹੁਤ ਵਧੀਆ ਗੱਲ।
ਐਂਡ ਕਹਿੰਦੇ ਕਿ ਅਸੀਂ ਜਦ ਫਿਰ ਇੰਟਰਨੈਟ 'ਚ ਅਸੀਂ ਲੱਭਿਆ ਕਿ ਹੋਰ ਇਨਫੋਰਮੇਸ਼ਨ, ਤੇ ਉਹਨਾਂ ਨੇ ਦੇਖਿਆ ਕਿ ਵੈਬਸਾਈਟ ਤੇ ਲਿਖਿਆ ਸੀ ਜਿਹੜੀ ਲਾਇਬ੍ਰੇਰੀ ਆ ਕਿ ਸਾਡੀ ਮਤਲਬ ਮੇਰੀ ਇੰਟਰਵਿਊ ਹੋਣੀ ਆ ਪ੍ਰੈਜੈਂਟੇਸ਼ਨ, ਤੇ ਫਿਰ ਸਾਰੇ ਸਾਰੇ ਆਏ ਸੀ ਉਸ ਦਿਨ।
ਹਾਂਜੀ ਹਾਂਜੀ ਹਾਂਜੀ।
ਐਂਡ ਕਾਫੀ ਵਧੀਆ ਲੱਗਿਆ। ਤੇ ਫਿਰ ਜਦ ਉਹਨਾਂ ਨੇ ਕਿਤਾਬ ਪੜ੍ਹੀ, ਉਹ ਤੋਂ ਬਾਅਦ ਮੈਨੂੰ ਮੈਸੇਜ ਆਇਆ, ਅੱਛਾ ਉਹਨਾਂ ਨੂੰ ਪਤਾ ਲੱਗਿਆ, ਕਿਉਂਕਿ ਅਸੀਂ ਹਮੇਸ਼ਾ ਜਦ ਟੀਚਰਸ ਹੁੰਦੇ ਸੀ, ਜਦ ਕੋਈ ਕੌਰ ਸਿੰਘ ਦੇਖ ਲਓ, ਸੋਚਦੇ ਕਿ ਅਸੀਂ ਪ੍ਰੀਮੋਸ ਆ ਜਾਂ ਹਰਮਾਨੋਸ ਆ, ਬ੍ਰਦਰ ਸਿਸਟਰਸ ਕਜ਼ਨਸ।
ਅੱਛਾ ਜੀ। ਜੀ ਹਾਂਜੀ ਹਾਂਜੀ।
ਤੇ ਇੱਦਾਂ ਇਹ ਨਹੀਂ ਕਿ ਇੱਦਾਂ ਸਾਰੇ ਪ੍ਰੀਮੋ ਸਿਸਟਰਸ ਕਜ਼ਨਸ ਆ।
ਜੀ ਹਾਂਜੀ।
ਤੇ ਇਸ ਇਹ 'ਚ ਮੈਂ ਮੀਨਿੰਗ ਐਕਸਪਲੇਨ ਕੀਤਾ ਕੌਰ ਤੇ ਸਿੰਘ ਦਾ, ਇਸ ਲਈ ਉਹਨਾਂ ਨੂੰ ਪਤਾ ਲੱਗਿਆ ਕਿ ਅੱਛਾ ਇਹ ਨਹੀਂ ਕਿ ਮਤਲਬ ਸਾਰੇ ਪ੍ਰੀਮੋਸ ਹਰਮਾਨੋਸ ਆ, ਇਸ ਲਈ ਕਿ ਜੋ ਸਾਡਾ ਰਿਲੀਜੀਅਨ ਆ ਵਾ ਉਹਦੇ ਮਤਲਬ ਹਰ ਵੂਮਨ ਦੇ ਪਿੱਛੇ ਕੌਰ ਲੱਗਿਆ ਹੁੰਦਾ ਵਾ ਤੇ ਹਰ ਮੈਨ ਦੇ ਪਿੱਛੇ, ਲੜਕੇ ਦੇ ਪਿੱਛੇ ਸਿੰਘ ਲਿਖਿਆ ਹੁੰਦਾ ਵਾ।
ਲੜਕੇ ਦੇ ਪਿੱਛੇ। ਜੀ।
ਐਂਡ ਵਜ੍ਹਾ ਵੀ ਦੱਸਿਆ ਸਾਡੇ ਰਿਲੀਜਨ ਕਰਕੇ। ਤੇ ਫਿਰ ਉਹਨਾਂ ਨੂੰ ਮਤਲਬ ਹੋਇਆ ਅੱਛਾ ਅੱਜ ਉਹ ਮੈਨੂੰ ਪਤਾ ਲੱਗਿਆ। ਫਿਰ ਉਹ ਗੱਲਾਂ 'ਚ ਮੈਂ ਕਹਿ ਸਕਦੀ ਹਾਂ ਕਿ ਮੈਂ ਸਕਸੈਸਫੁਲ ਆ ਇਸ ਕਿਤਾਬ ਨਾਲ, ਕਿਉਂਕਿ ਕਾਫੀ ਲੋਕਾਂ ਨੂੰ ਵਧੀਆ ਲੱਗਿਆ। ਮੀਨਿੰਗ ਜੋ ਮੈਂ ਮਤਲਬ ਐਕਸਪਲੇਨ ਕਰਨਾ ਚਾਹੁੰਦੀ ਸੀ, ਉਹ ਮੀਨਿੰਗ ਉਹਨਾਂ ਨੂੰ ਪਤਾ ਲੱਗੀ। ਐਂਡ ਕੋਈ ਕਾਫੀ ਮਤਲਬ ਕੁੜੀਆਂ ਦੇ ਵੀ ਮੈਸੇਜ ਆਉਂਦੇ ਸੀ ਕਿ ਇਹ ਨਹੀਂ ਕਿ ਸਿਰਫ ਸਪੇਨ ਤੋਂ, ਫੋਰ ਐਗਜ਼ਾਮਪਲ ਵੈਲੈਂਸੀਆ ਤੋਂ, ਇੰਗਲੈਂਡ ਤੋਂ, ਜਿੱਥੇ ਵੀ ਦੇਖ ਲੈਂਦੇ ਸੋਸ਼ਲ ਮੀਡੀਆ 'ਚ ਕਿ ਅਸੀਂ ਵੀ ਪੜ੍ਹਨੀ ਆ ਕਿਤਾਬ, ਸਾਨੂੰ ਬਹੁਤ ਵਧੀਆ ਟੋਪਿਕ ਲੱਗਦਾ ਪਰ ਸਾਨੂੰ ਸਮਝ ਨਹੀਂ ਲੱਗਦੀ ਸਪੈਨਿਸ਼ ਵਿੱਚ, ਤੇ ਪਲੀਜ਼ ਤੁਸੀਂ ਇੰਗਲਿਸ਼ ਵਿੱਚ ਟਰਾਂਸਲੇਟ ਕਰ ਸਕਦੇ।
ਹਾਂਜੀ। ਹੂੰ ਹੂੰ। ਜੀ।
ਸੋ ਫਾਈਨਲੀ I think ਅਗਲੇ ਮਹੀਨੇ ਤੱਕ ਇੰਗਲਿਸ਼ ਵਿੱਚ ਵੀ ਪਬਲਿਸ਼ ਹੋ ਜਾਣੀ ਹੈ ਕਿਤਾਬ।
ਠੀਕ ਹੈ। ਜਦੋਂ ਤੁਸੀਂ ਮਤਲਬ ਕਿਤਾਬ ਦਾ ਬਾਰ ਕਿਤਾਬ ਲਿਖਣ ਦੇ ਬਾਰੇ ਤੁਸੀਂ ਸੋਚਿਆ ਸੀਗਾ ਤੇ ਤੁਹਾ ਤੁਹਾਨੂੰ ਇਸ ਤਰ੍ਹਾਂ ਨਹੀਂ ਸੀ ਲੱਗਿਆ ਕਿ ਤੁਹਾਡੀ ਮਤਲਬ ਇਹਦੇ ਵਿੱਚ ਤੁਹਾਨੂੰ ਕੁਛ ਨੈਗੇਟਿਵ ਕਮੈਂਟਸ ਵੀ ਆ ਸਕਦੇ ਜਾਂ ਫਿਰ ਨੈਗੇਟਿਵ ਥੋਟ, ਜਿਸ ਤਰ੍ਹਾਂ ਕਿ ਬਹੁਤ ਕੁਛ ਹੁੰਦਾ ਹੈ, ਕੋਈ ਵੀ ਚੀਜ਼ ਆਪਾਂ ਕਰਦੇ ਹਾਂ, ਨਵਾਂ ਕੁਛ ਸੋਚਦੇ ਕੁਛ ਕਰਨ ਵਾਸਤੇ, ਕਿਉਂਕਿ ਉਹਦੇ ਵਿੱਚ ਮੁਸ਼ਕਲਾਂ ਤਾਂ ਆਉਂਦੀਆਂ ਆਉਂਦੀਆਂ ਆ, ਪਰ ਤੁਹਾਨੂੰ ਲੱਗਿਆ ਵੀ ਸੀਗਾ ਵੀ ਹਾਂ ਵੀ ਤੁਹਾਨੂੰ ਕੁਛ ਨੈਗੇਟਿਵ ਆ ਸਕਦਾ, ਇਹਦੇ ਵਿੱਚ ਨੈਗੇਟਿਵ ਕਮੈਂਟਸ ਵੀ ਆ ਸਕਦੇ ਆ?
ਹੂੰ ਹਾਂਜੀ। ਯਾ, ਸੋਚਿਆ ਤੇ ਸੀ ਕਿ ਨੈਗੇਟਿਵ ਕਮੈਂਟ ਹੋ ਸਕਦੇ, ਪਰ ਉਹ ਤੇ ਨਾਰਮਲ ਆ।
ਜੀ।
ਫੋਰ ਐਗਜ਼ਾਮਪਲ ਜੇ ਕੋਈ ਫਿਲਮ ਬਣਾਉਂਦਾ ਡਾਇਰੈਕਟਰ, ਉਹਨਾਂ ਨੂੰ ਪਤਾ ਹੀ ਹੁੰਦਾ ਵਾ ਫਿਲਮ ਫਲੋਪ ਹੋ ਸਕਦੀ ਆ, ਫਿਲਮ ਸਕਸੈਸਫੁਲ ਹੋ ਸਕਦੀ ਆ।
ਜੀ।
ਰੈਡੀ ਹੋਣਾ ਚਾਹੀਦਾ ਵਾ ਕਿ ਹਾਂਜੀ ਕਿ ਅਸੀਂ ਮਤਲਬ ਜੋ ਵੀ ਰਿਵਿਊਸ ਆ ਅਸੀਂ ਐਕਸੈਪਟ ਕਰੀਏ।
ਜੀ।
ਮੈਂ ਇਹਦੇ ਵਿੱਚ ਸੋਚਿਆ ਸੀ ਕਿ ਇਹ ਜਿਹੜੀ ਕਿਤਾਬ ਇਹ ਨਹੀਂ ਆ ਕਿ ਕਿਸੇ ਨੂੰ ਅਸੀਂ ਮੈਂ ਰਿਕਲੇਮ ਕਰਦੀ ਪਈ ਆ ਜਾਂ ਕਿਸੇ ਬਾਰੇ ਮੈਂ ਨੈਗੇਟਿਵ ਬੋਲਦੀ ਪਈ ਆ, ਤੇ ਮੈਨੂੰ ਪਤਾ ਸੀ ਕਿ ਕਿਸੇ ਕੋਈ ਕਹਿ ਹੀ ਨਹੀਂ ਸਕਦਾ ਇਸ ਬਾਰੇ, ਕਿਉਂਕਿ ਇਹਦੇ ਵਿੱਚ ਮੈਂ ਉਹ ਨਹੀਂ ਐਕਸਪਲੇਨ ਕਰਦੀ ਕਿ ਤੁਸੀਂ ਗਲਤ ਵਾ, ਤੁਸੀਂ ਠੀਕ ਵਾ, ਇਹ ਸਾਡੀ ਸੋਚ ਗਲਤ ਆ ਵਾਲੀ ਸੋਚ ਠੀਕ ਆ।
ਜੀ ਹਾਂਜੀ।
ਇਸ ਕਿਤਾਬ 'ਚ ਮੈਂ ਐਕਸਪਲੇਨ ਕੀਤਾ ਵਾ ਕਿ ਜੇ ਫੋਰ ਐਗਜ਼ਾਮਪਲ ਜਿਹੜੇ ਟ੍ਰੈਡੀਸ਼ਨਲ ਜ਼ਿਆਦਾ ਲੋਕ ਹੈਗੇ ਆ, ਜਿਨ੍ਹਾਂ ਦੀ ਇੱਦਾਂ ਦੀ ਸੋਚ ਹੈ, ਤੇ ਉਹਨਾਂ ਦੀ ਸੋਚ ਇੱਦਾਂ ਦੀ ਕਿਉਂ ਵਾ? ਕਿਉਂਕਿ ਉਹਨਾਂ ਨੂੰ ਇੱਦਾਂ ਪਹਿਲੇ ਸਿਖਾਇਆ ਗਿਆ ਵਾ ਤੇ ਤਾਂ ਉਹਨਾਂ ਨੇ ਉਹੀ ਸੋਚ ਮੇਨਟੇਨ ਕੀਤੀ ਆ, ਇਸ ਲਈ ਕਿਉਂਕਿ ਉਹ ਗਲਤ ਵਾ ਇੱਦਾਂ ਸੋਚਦੇ ਆ।
ਜੀ। ਜੀ।
ਤੇ ਫੋਰ ਐਗਜ਼ਾਮਪਲ ਜੇ ਮੈਂ ਇਸ 'ਚ ਐਕਸਪਲੇਨ ਕੀਤਾ ਕਿ ਜੇ ਅੱਜ ਦੀ ਜਨਰੇਸ਼ਨ ਆ, ਉਹਨਾਂ ਦੀ ਹੋਰ ਸੋਚ ਵਾ, ਤੇ ਮੈਂ ਇਹ ਨਹੀਂ ਕਹਿੰਦੀ ਉਹ ਠੀਕ ਆ ਬਾਕੀ ਗਲਤ ਆ।
ਜੀ।
ਮੈਂ ਇਹ 'ਚ ਕਿਤਾਬ 'ਚ ਐਕਸਪਲੇਨ ਕੀਤਾ ਵਾ ਕਿ ਜਿਨ੍ਹਾਂ ਦੀ ਸੋਚ ਇੱਦਾਂ ਵਾ ਇੱਥੇ ਰਹਿ ਕੇ, ਇਸ ਲਈ ਕਿਉਂਕਿ ਉਹ ਦੋ ਕਲਚਰ 'ਚ ਰਹੇ ਆ ਤੇ ਡਿਫਰੈਂਟ ਡਿਫਰੈਂਟ ਵੇਜ਼ ਉਹਨਾਂ ਨੇ ਪੁਆਇੰਟ ਆਫ View ਦੇਖੇ ਆ, ਇਸ ਲਈ ਮੈਂ ਐਕਸਪਲੇਨ ਕਰਦੀ। ਤੇ ਉਸ ਵਿੱਚ ਕਿਸੇ ਦੇ ਖਿਲਾਫ ਕਿਤਾਬ ਨਹੀਂ ਹੈਗੀ। ਇਹ ਬਹੁਤ ਕਹਿ ਕਹਿ ਸਕਦੇ ਨਾ ਜਿੱਦਾਂ ਨਿਊਟਰੋ ਆ, ਕਾਫੀ ਨੇਚ ਨਿਊਟਰੋ ਆ ਕਿਤਾਬ।
ਜਸਟ ਆਪਾਂ ਹਾਂਜੀ। ਜਸਟ ਆਪਾਂ ਇਹੀ ਕਹਿ ਸਕਦੇ ਹਾਂ ਕਿ ਆਪਾਂ ਆਪਣੇ ਕਲਚਰ ਨੂੰ ਐਕਸਪਲੇਨ ਕੀਤਾ ਹੋਇਆ ਹੈ, ਜਸਟ ਕਿ ਇਹਦੇ ਵਿੱਚ ਆਪਾਂ ਇਹ ਦਿਖਾਇਆ ਵੀ ਕੌਰ ਹੈ ਕੌਣ ਅਤੇ ਸਿੰਘ ਮਤਲਬ ਹੈ ਕੀ ਚੀਜ਼, ਮਤਲਬ ਕਿ ਕਿਉਂਕਿ ਇੱਥੇ ਜਿੱਦਾਂ ਤੁਸੀਂ ਪਹਿਲਾਂ ਦੱਸਿਆ ਕਿ ਹਾਂਜੀ ਸਾਰੇ ਉਹ ਜਿੰਨੇ ਸਪੈਨਿਸ਼ ਲੋਕ ਆ ਵੀ ਇੱਥੇ ਦੇ ਸੀਗੇ ਜਾਂ ਫਿਰ ਇੱਥੇ ਦੇ ਮਿਊਨਿਸਪਲ ਕਾਰਪੋਰੇਸ਼ਨ ਜਿਹੜੇ ਆਫਿਸ ਆਪਾਂ ਜਿਨ੍ਹਾਂ ਨੂੰ ਆਪਾਂ ਆਯੁੰਤਾਮੈਂਤੋ ਕਹਿੰਦੇ ਆ, ਤੇ ਉੱਥੇ ਮਤਲਬ ਕਿ ਜਦੋਂ ਜਾਂਦੇ ਸੀ ਆਪਾਂ ਆਪਣਾ ਨਾਮ ਜਾਂ ਫਿਰ ਆਪਣੀ empadronamiento ਜਿਹੜਾ ਘਰ ਦਾ ਐਡਰੈਸ ਹੁੰਦਾ ਉਹ ਆਪਾਂ ਰਜਿਸਟਰ ਕਰਾਉਣ ਵਾਸਤੇ ਜਾਂਦੇ ਸੀਗੇ, ਜਾਂ ਫਿਰ ਆਪਣਾ ਜਦੋਂ ਨੈਸ਼ਨੈਲਿਟੀ ਆਪਾਂ ਨੂੰ ਮਿਲ ਜਾਂਦੀ ਆ ਤੇ ਆਪਾਂ ਹੁਣ ਆਪਣਾ ਪਾਸਪੋਰਟ ਵਗੈਰਾ ਲੈਣ ਵਾਸਤੇ ਜਾਂਦੇ ਸੀਗੇ, ਕਿਉਂਕਿ ਉੱਥੇ ਜਾ ਲਿਖਿਆ ਹੁੰਦਾ ਸੀ ਜੇਕਰ ਨਾਮ ਹਰਜੀਤ ਸਿੰਘ ਇੱਦਾਂ ਆ, ਫਿਰ ਅੱਗੇ ਮਤਲਬ ਕਿ ਆਪਣੇ ਵੀ ਪੁਰਾਣੇ ਟਾਈਮ ਦੇ ਵਿੱਚ ਆਪਣਾ ਜਿਹੜਾ ਸਰਨੇਮ ਨਹੀਂ ਲਿਖਿਆ ਜਾਂਦਾ ਸੀਗਾ।
ਹਾਂਜੀ। ਹਾਂਜੀ। ਹਾਂਜੀ।
ਇਹ ਤਾਂ ਮਤਲਬ ਕਿ ਹੁਣ ਹੁਣ ਮਤਲਬ ਸਟਾਰਟ ਹੋਇਆ ਕਿ ਜਿੰਨਾ ਵੀ ਕਿ ਕੋਈ ਵੀ ਆਪਣੇ ਗੋਤ ਜਿੰਨੇ ਲੱਗੇ ਹੋਏ ਆ ਉਹ ਉਹ ਹੁਣ ਸ਼ੁਰੂ ਹੋਏ ਆ, ਪਰ ਪਹਿਲਾਂ ਮਤਲਬ ਕਿ ਸਿਰਫ ਸਿੰਘ ਹੁੰਦਾ ਸੀ ਜਾਂ ਫਿਰ ਕੌਰ ਹੁੰਦਾ ਸੀਗਾ।
ਹਾਂਜੀ। ਹਾਂਜੀ। ਹਾਂਜੀ।
ਤੇ ਫਿਰ ਇਹਨਾਂ ਨੂੰ ਇਹੀ ਇਹੀ ਚੀਜ਼ ਲੱਗਦੀ ਸੀਗੀ ਵੀ ਹਾਂਜੀ, ਜਾਂ ਫਿਰ ਜੇ ਸਿੰਘ ਆ ਜਾਂ ਕੌਰ ਆ, ਇਹ ਮਤਲਬ ਆਪਸ ਵਿੱਚ ਇਹਨਾਂ ਦਾ ਕੀ ਬ੍ਰਦਰ ਐਂਡ ਸਿਸਟਰ the relation ਹੈ।
ਹਾਂਜੀ। ਹਾਂਜੀ ਹਾਂਜੀ ਯਾ, ਇਸ ਲਈ ਫਿਰ ਮੈਂ ਮਤਲਬ ਕੌਰ, ਵੈਸੇ ਸਿੰਘ ਲਈ ਤੋਂ ਜ਼ਿਆਦਾ ਕੌਰ ਲਈ ਮਤਲਬ ਕਿਤਾਬ ਲਿਖੀ ਆ।
ਜੀ ਹਾਂਜੀ।
ਪਰ ਇਸ ਵਿੱਚ ਇਹ ਨਹੀਂ ਕਿ ਸਿਰਫ ਮੈਂ ਕੌਰ ਬਾਰੇ ਗੱਲ ਕੀਤੀ ਆ, ਮੀਨਸ ਕਿ ਕੁੜੀਆਂ ਬਾਰੇ ਗੱਲ ਕੀਤੀ ਆ ਜਾਂ ਜੋ ਵੂਮਨ ਸਟਰਗਲ ਕਰਦੀ ਆ, ਓਬਵੀਅਸਲੀ ਮਤਲਬ ਦੋਨੋਂ ਕਰਦੇ ਆ ਨਾ, ਮੈਨ ਵੂਮਨ।
ਜੀ।
ਐਂਡ ਉਹ 'ਚ ਮੈਂ ਇਹ ਵੀ ਲਿਖਿਆ ਜਿੱਦਾਂ ਇਹ ਨਹੀਂ ਸਿਰਫ ਕਿ ਇੱਕ ਮਾਂ ਮਤਲਬ ਕਿੱਦਾਂ ਸਟਰਗਲ ਕਰਦੀ ਆਪਣੇ ਬੱਚੇ ਲਈ, ਮੈਂ ਇਹ 'ਚ ਇਹ ਵੀ ਲਿਖਿਆ ਕਿ ਆਪਣਾ ਫਾਦਰ ਵੀ ਸਭ ਤੋਂ ਪਹਿਲੇ ਉਹ ਸਟਰਗਲ ਕਰਦੇ ਆ, ਫਿਰ ਮਮ ਕਰਦੇ, ਕਿਉਂਕਿ ਨਾਰਮਲੀ ਇਹ ਸਭ ਅਰੇਂਜ ਮੈਰਿਜ ਹੀ ਕਰਦੇ ਆ।
ਜੀ।
ਤੇ ਪਹਿਲੇ ਫਾਦਰ ਜਦ ਆਉਂਦੇ ਆ, ਸਾਰਾ ਸਟਰਗਲ ਕਰਦੇ, ਫਿਰ ਮੈਰਿਜ ਕਰਦੇ ਆ, ਫਿਰ ਦੋਨੋਂ ਸਟਰਗਲ ਕਰਦੇ ਆ।
ਹਾਂਜੀ।
ਅੱਜ ਕੱਲ੍ਹ ਨਹੀਂ, ਕਿਉਂਕਿ ਓਬਵੀਅਸਲੀ ਕਿਉਂਕਿ ਕਾਫੀ ਐਡਵਾਂਸ ਆ, ਕੋਈ ਲੋਕ ਪਹਿਲੇ ਵੈਲ ਸੈਟਲਡ ਆ ਤੇ ਫੈਮਿਲੀ ਜਦ ਆਉਂਦੀ ਆ ਉਹਨਾਂ ਕੋਲ ਸਾਰਾ ਕੁਝ ਪਹਿਲੇ ਹੀ ਹੁੰਦਾ ਵਾ, ਸਾਰਾ ਸੈਟਅਪ ਹੁੰਦਾ ਵਾ, ਪਰ ਪਹਿਲੇ ਨਹੀਂ ਹੁੰਦਾ ਸੀ।
ਪਹਿਲਾਂ ਹੀ ਹੁੰਦਾ। ਜਦੋਂ ਤੁਹਾਡੀ ਕ- ਕਿਤਾਬ ਲਾਂਚ ਹੋਈ ਸੀਗੀ, ਤੁਹਾਨੂੰ ਵਧੀਆ ਰਿਵਿਊ ਵੀ ਆਏ ਆ, ਤੇ ਤੁਹਾਡੇ ਪੇਰੈਂਟਸ ਦਾ ਕਿੱਦਾਂ ਰਿਐਕਟ ਕੀਤਾ ਉਹਨਾਂ ਨੇ, ਜਾਂ ਫਿਰ ਤੁਹਾਡੇ ਫੈਮਿਲੀ ਮੈਂਬਰ ਜਿੱਦਾਂ ਮਤਲਬ ਇੰਡੀਆ ਵਿੱਚ ਵੀ ਸੀਗੇ ਤੇ ਉਹਨਾਂ ਨੇ ਕਿਸ ਤਰ੍ਹਾਂ ਰਿਐਕਟ ਕੀਤਾ ਇਸ ਚੀਜ਼ ਨੂੰ?
ਹਾਂਜੀ। ਯਾ, ਐਕਚੁਅਲੀ ਉਹਨਾਂ ਨੂੰ ਤੇ ਬਹੁਤ ਵਧੀਆ ਲੱਗਿਆ, ਉਹ ਖੁਸ਼ ਸੀ।
ਜੀ।
ਹਮੇਸ਼ਾ ਇੱਕ ਡਰ ਹੁੰਦਾ ਨਾ ਹਨਾ ਕਿ ਚਲੋ ਦੇਖੋ ਕੀ ਲਿਖੂਗੀ, ਇੱਦਾਂ ਨਹੀਂ ਕਿ ਕਿਸੇ ਨੂੰ ਬੁਰਾ ਲੱਗ ਜੇ, ਕਿ ਹਨਾ ਹੁੰਦਾ ਵਾ ਕਿ ਧਿਆਨ ਨਾਲ, ਪਰ ਇਸ ਲਈ ਨਹੀਂ ਕਿਉਂਕਿ ਉਹਨਾਂ ਨੂੰ ਮੇਰੇ ਤੇ ਬਹੁਤ ਕੌਨਫੀਡੈਂਸ ਹੈਗਾ ਸੀ ਕਿ ਪਤਾ ਕਿ ਮੈਂ ਇਹਦਾ ਕੋਈ ਗਲਤ ਨਹੀਂ ਲਿਖਦੀ ਜਾਂ ਕੁਛ ਹੈਗਾ ਨਹੀਂ ਆ ਮੇਰੇ ਦਿਮਾਗ ਵਿੱਚ।
ਜੀ। ਜੀ ਹਾਂਜੀ।
ਪਰ ਹੁੰਦਾ ਇੱਕ ਡਰ ਹੁੰਦਾ ਨਾ ਕਿ ਮੇਰਾ ਮੇਰਾ ਬੱਚਾ ਵਾ, ਮੇਰੇ ਬੱਚੇ ਨੂੰ ਨਾ ਕੋਈ ਗੱਲ ਕਰੇ ਜਾਂ ਮੇਰੇ ਬੱਚੇ ਨੂੰ ਨਾ ਕੋਈ ਸੁਣਾਵੇ। ਬਟ I think ਸਭ ਤੋਂ ਜ਼ਰੂਰੀ ਆ ਜੋ ਕੁਛ ਕਰਨਾ ਨਾ ਲਾਈਫ 'ਚ, ਇਹ ਨਹੀਂ ਕਿ ਸਿਰਫ ਕਿਤਾਬ, ਜੋ ਵੀ ਆ, ਸੈਲਫ ਕੌਨਫੀਡੈਂਸ ਹੋਣਾ ਚਾਹੀਦਾ ਵਾ ਤੁਹਾਡੇ ਕੋਲ।
ਜੀ।
ਜੇ ਸੈਲਫ ਕੌਨਫੀਡੈਂਸ ਹੈਗਾ ਨਾ ਤੇ ਕੁਛ ਵੀ ਕਰ ਸਕਦੇ ਹੋ ਤੁਸੀਂ। ਇਸ ਲਈ ਕਿਉਂਕਿ ਅਮ, ਤੁਹਾਨੂੰ ਪਤਾ ਹੈਗਾ ਵਾ ਕਿ ਤੁਸੀਂ ਇੱਦਾਂ ਕਰ ਸਕਦੇ ਆ, ਠੀਕ ਆ, ਜੇ ਗਲਤ ਵੀ ਹੋਊਗਾ ਤੇ ਚਲੋ ਓਬਵੀਅਸਲੀ ਤੁਸੀਂ ਕੋਈ ਪਰਫੈਕਟ ਨਹੀਂ ਹੈਗਾ, ਗਲਤੀਆਂ ਸਾਰੇ ਕਰ ਸਕਦੇ ਆ।
ਜੀ ਹਾਂਜੀ।
ਜੇ ਗਲਤ ਵੀ ਕੁਛ ਹੋ ਸਕਦਾ ਉਹਦੇ ਵਿੱਚ ਬਾਰੇ ਤੁਸੀਂ ਮੰਨ ਸਕਦੇ ਹਾਂ ਕਿ ਗਲਤੀ ਹੋਈ ਆ।
ਕਿਉਂਕਿ ਸ਼ਾਇਦ ਉਹਨਾਂ ਨੂੰ ਲੱਗਿਆ ਹੋਊਗਾ ਕਿ ਤੁਸੀਂ ਇੱਥੇ ਦੇ ਬੋਰਨ ਹੋ, ਕਿਉਂਕਿ ਤੁਹਾਨੂੰ ਤੁਸੀਂ ਮਤਲਬ ਇੰਨਾ ਇੰਡੀਆ ਦਾ ਕਲਚਰ ਨੂੰ ਨਹੀਂ ਜਾਣਦੇ, ਖਾਸ ਕਰਕੇ ਜਿੱਥੇ punjab ਦਾ, ਠੀਕ ਹੈ ਨਾ, ਤੁਸੀਂ ਉਸ ਉਸ ਬਾਰੇ ਤੁਸੀਂ ਕਿਤਾਬ ਲਿਖਣ ਜਾ ਰਹੇ ਹੋ, ਤੇ ਫਿਰ ਉਹਨਾਂ ਨੂੰ ਥੋੜ੍ਹਾ ਜਿਹਾ ਮਨ ਵਿੱਚ ਉਹਨਾਂ ਦੇ ਡਾਊਟ ਹੋਣਾ ਹੈ, ਥੋੜ੍ਹਾ ਜਿਹਾ ਉਹਨਾਂ ਨੂੰ ਥੋੜ੍ਹਾ ਝਿਜਕ ਹੋਏਗੀ ਇਸ ਚੀਜ਼ ਦੀ ਵੀ, ਡਰ ਹੋਏਗਾ ਕਿ ਕੁਛ ਗਲਤ ਨਾ ਲਿਖਿਆ ਜਾਵੇ।
ਹਮ ਹਾਂਜੀ।
ਤੇ ਜਦੋਂ ਤੁਸੀਂ ਕਿਤਾਬ ਲਿਖੀ ਸੀ, ਲਿਖਣ ਤੋਂ ਪਹਿਲਾਂ ਫਿਰ ਤੁਸੀਂ ਜਦੋਂ ਕਿ ਪਬਲਿਸ਼ ਕਰਾਉਣੀ ਸੀਗੀ, ਤੇ ਤੁਸੀਂ ਆਪਣੇ ਪੇਰੈਂਟਸ ਨੂੰ ਆਪ- ਮ- ਮਤਲਬ ਉਹਨਾਂ ਨਾਲ ਆਪਣੇ ਮਦਰ ਫਾਦਰ ਨਾਲ ਡਿਸਕਸ ਕੀਤਾ ਸੀ, ਦਿਖਾਈ ਸੀ ਕਿਤਾਬ ਉਹਨਾਂ ਨੂੰ ਪੂਰੀ?
ਐਕਚੁਅਲੀ ਮੈਂ ਦੱਸਦੀ ਸੀ, ਕਿਉਂਕਿ ਕੋਈ ਗੱਲਾਂ ਤੇ ਮੈਂ ਉਹਨਾਂ ਤੋਂ ਹੀ ਪੁੱਛਿਆ ਜੇ ਜਦ ਆਉਂਦੇ ਹੀ ਸਟਰਗਲ ਕਰਦੇ ਸੀ, ਮਤਲਬ ਕਿੱਦਾਂ ਰਹਿਣ ਰਹਿਣ ਦਾ ਹੁੰਦਾ ਸੀ, ਕਿੱਦਾਂ ਅਡੈਪਟ ਹੁੰਦੇ ਸੀ, ਜੋਬ ਦੀ ਕਿੱਦਾਂ ਦੀ ਪ੍ਰੋਬਲਮਸ ਹੁੰਦੀਆਂ ਸੀ ਇੱਥੇ, ਮਤਲਬ ਕਿਉਂਕਿ ਅੱਜ ਕੱਲ੍ਹ ਤੋਂ ਅੱਜ ਕੱਲ੍ਹ ਤੇ ਕਾਫੀ ਮਿਲ ਜਾਂਦੀ ਆ ਵਾ ਜਾਂ ਈਜ਼ੀਲੀ ਤੇ ਕਾਫੀ ਆਪਸ਼ਨਸ ਆ, ਪਰ ਉਸ ਟਾਈਮ ਤੇ ਨਹੀਂ।
ਅੱਛਾ ਜੀ। ਹਾਂ। ਜੀ।
ਤੇ ਫਿਰ ਦਿਖਾ ਦੱਸ ਦਿੰਦੇ ਕਿ ਕਿ- ਕਿਹੜੇ ਪ੍ਰੋਫੈਸ਼ਨ ਹੁੰਦੇ ਸੀ, ਕਿੱਦਾਂ ਜੋਬ ਸੀ, ਜਦ ਇੰਡੀਆ ਗੱਲ ਕਰਨਾ ਹੁੰਦਾ ਸੀ ਕਿੱਦਾਂ ਗੱਲ ਕਰਦੇ ਸੀ।
ਜੀ ਜੀ।
ਤੇ ਬੇਸਿਕਲੀ ਉਹਨਾਂ ਦੇ ਥਰੂ ਹੀ ਮੈਂ ਮਤਲਬ ਇੱਕ ਕਿਤਾਬ ਲਿਖ ਸਕੀ ਆ, ਇਸ ਲਈ ਉਹਨਾਂ ਨੂੰ ਪਹਿਲੇ ਤੋਂ ਹੀ ਪਤਾ ਸੀ ਕਿ ਮੈਂ ਕੀ ਕਹਿਣਾ ਚਾਹੁੰਦੀ ਆ। ਜਿਹੜਾ ਸੈਕੰਡ ਪਾਰਟ ਆ, ਉਹ ਮੇਰੀ ਜ਼ਿਆਦਾ ਥਿੰਕਿੰਗ ਆ, ਜੋ ਮੈਂ ਲਾਈਫ ਵਿੱਚ ਦੇਖਿਆ ਇੱਥੇ ਦੇ ਬੋਰਨ ਹੋ ਕੇ, ਉਹ ਫਿਰ ਮੇਰੇ ਲਈ ਜ਼ਿਆਦਾ ਈਜ਼ੀ ਸੀ। ਪਰ ਜਿਹੜਾ ਪਹਿਲਾ ਪਾਰਟ ਵਾ, ਉਹ ਤੇ ਉਹਨਾਂ ਦੇ ਥਰੂ ਹੀ ਮੈਂ ਕੀਤਾ ਵਾ, ਤੇ ਫਿਰ ਉਹਨਾਂ ਨੂੰ ਹਰ ਗੱਲ ਪਤਾ ਸੀ ਕਿ ਕੀ ਕਹਿਣਾ ਚਾਹੁੰਦੀ। ਤੇ I think proud ਵਾਲੀ ਗੱਲ ਆ, ਇਹ ਨਹੀਂ ਕਿ ਕੋਈ ਗਲਤ ਆ, ਕਿਉਂਕਿ ਮੈਂ ਨਹੀਂ ਸੋਚਦੀ ਹਾਂ ਨਹੀਂ ਮੇਰੇ ਪੇਰੈਂਟਸ ਬਿਜ਼ਨਸਮੈਨ ਹੋਣੇ ਚਾਹੀਦੇ ਆ, ਉਹਨਾਂ ਕੋਲ ਸਾਰਾ ਕੁਝ ਹੋਣਾ ਚਾਹੀਦਾ ਵਾ, ਨਹੀਂ ਤੇ ਫਿਰ ਕੀ ਸੋਚਣਗੇ।
ਜੀ।
ਮੈਂ ਮੈਂ ਪ੍ਰਾਊਡ ਆ ਕਿ ਸ਼ੁਰੂ ਤੋਂ ਉਹਨਾਂ ਨੇ ਜ਼ੀਰੋ ਤੋਂ ਲਾਈਫ ਸਟਾਰਟ ਕੀਤੀ ਤੇ ਉਹਨਾਂ ਨੇ ਉਸ ਮਤਲਬ ਆਪ ਜੇ ਹੋ ਸਕਦਾ ਕਿ ਇਹ ਨਹੀਂ ਕਿ ਅਪ ਡਾਊਨਸ ਹਮੇਸ਼ਾ ਆਉਂਦੇ ਆ ਹਰ ਬਿਜ਼ਨਸ ਜੋ ਵੀ ਆ ਨਾ, ਪਰ ਜਦ ਪੇਰੈਂਟਸ ਦੇਖਦੇ ਨਾ ਕਿ ਸਾਰੇ ਬੱਚੇ ਸੈਟਅਪ ਆ ਤੇ ਉਹਨਾਂ ਦੀ ਪੜ੍ਹਾਈ ਖਤਮ ਹੋ ਗਈ, ਉਹਨਾਂ ਨੇ ਉਹਨਾਂ ਦਾ ਵਧੀਆ ਪ੍ਰੋਫੈਸ਼ਨ ਆ, ਤੇ I think ਉਹਨਾਂ ਨੇ ਉਹਨਾਂ ਲਈ ਸਭ ਤੋਂ ਵਧੀਆ ਚੀਜ਼ ਇਹੀ ਆ ਕਿ ਸਕਸੈਸਫੁਲ ਹੋ ਗਏ।
ਜੀ।
ਇਹ ਨਹੀਂ ਕਿ ਆਪ ਮਤਲਬ ਅਸੀਂ ਹੈਗੇ ਆ ਬਿਜ਼ਨਸਮੈਨ, ਸਾਡੇ ਕੋਲ ਕੀ ਹੈਗਾ ਵਾ ਕੀ ਨਹੀਂ ਹੈਗਾ ਉਸ ਬੇਸ ਤੇ। ਅਸੀਂ ਸਭ ਤੋਂ ਜਦ ਹਮ ਮੇਰੇ ਪੇਰੈਂਟਸ ਕਾਫੀ ਖੁਸ਼ ਹੁੰਦੇ ਆ, ਕਹਿੰਦੇ ਆ ਸਾਡੇ ਸਾਰੇ ਬੱਚੇ ਵੈਲ ਸੈਟਲਡ ਆ, ਪੜ੍ਹਾਈ ਸਾਰੀ ਉਹਨਾਂ ਨੇ ਕੀਤੀ ਆ, ਤੇ ਉਹ ਦੇਖ ਕੇ ਉਹਨਾਂ ਨੂੰ ਕਾਫੀ ਖੁਸ਼ੀ ਹੁੰਦੀ ਆ, ਕਿਉਂਕਿ ਉਹਨਾਂ ਦਾ ਏਮ ਹੀ ਇਹ ਹੁੰਦਾ ਵਾ ਕਿ ਬੱਚਿਆਂ ਨੂੰ ਅਸੀਂ ਪੜ੍ਹਾਈਏ ਲਿਖਾਈਏ ਤੇ ਕੁਛ ਲਾਈਫ 'ਚ ਬਣਨ। ਤੇ I think ਉਹਨਾਂ ਦਾ ਜੋ ਵੀ ਹੈਗਾ ਵਾ objetivo I think ਪੂਰਾ ਹੋ ਗਿਆ, ਫਿਰ ਉਹੀ ਕਾਫੀ ਆ ਉਹਨਾਂ ਲਈ।
ਜੀ ਜੀ। ਇਹ ਤੁਸੀਂ ਇਹਦੇ ਇਹ ਇਹ ਜਿਹੜੀ ਕਿਤਾਬ ਲਿਖੀ ਹੈ, ਤੁਸੀਂ ਇਹਦੇ ਬਾਰੇ ਸੋਚਿਆ ਕਿ ਤੁਸੀਂ ਇਸ ਨੂੰ punjabi ਵਿੱਚ ਵੀ ਲਾਂਚ ਕਰੋਗੇ?
punjabi ਵਿੱਚ ਤਾਂ ਨਹੀਂ ਸੋਚਿਆ ਹੈ ਜੀ, ਕਿਉਂਕਿ ਐਕਚੁਅਲੀ ਡਿਫਿਕਲਟ ਆ ਕਿਸੇ ਨੂੰ ਮਤਲਬ punjabi ਵਿੱਚ ਦੇਖਣਾ ਕਿ ਉਹ ਮਤਲਬ ਟਰਾਂਸਲੇਟ ਕਰ ਸਕਣ,
ਕਿਉਂਕਿ ਹਾਂਜੀ, ਟਰਾਂਸਲੇਟ ਕਰਨਾ ਬੜਾ ਮੁਸ਼ਕਿਲ ਹੈ ਇਸ ਚੀਜ਼ ਨੂੰ। ਹਾਂਜੀ।
ਪਰ ਇੰਗਲਿਸ਼ ਵਿੱਚ ਕਰ ਰਹੀ ਹਾਂ, ਲਾਈਕ ਪ੍ਰੋਬਬਲੀ ਨੈਕਸਟ ਮੰਥ ਤੱਕ ਇੰਗਲਿਸ਼ ਵਿੱਚ ਟਰਾਂਸਲੇਟ ਹੋ ਜਾਣਾ, ਤੇ ਫਿਰ ਇੰਗਲਿਸ਼ ਵਿੱਚ ਵੀ ਪੜ੍ਹ ਸਕਦੇ ਲੋਕ ਜਿਨ੍ਹਾਂ ਨੇ ਡਿਮਾਂਡ ਕੀਤੀ ਸੀ ਕਿ ਅਸੀਂ ਪੜ੍ਹਨੀ ਹੈ ਕਿਤਾਬ, ਸਪੈਨਿਸ਼ ਨਹੀਂ ਸਮਝ ਲੱਗਦੀ।
ਜੀ ਜੀ। ਜੀ ਜੀ। ਜੀ।
ਹਾਂਜੀ।
ਅਸੀਂ ਸਾਰੇ ਦਰਸ਼ਕਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਜਿਹੜੇ ਕਿ ਜਿਹੜੇ ਆਪਣੇ ਸਪੇਨ ਦੇ ਵਿੱਚ ਰਹਿੰਦੇ ਨੇ, ਜਿਹੜੇ ਜਿਨ੍ਹਾਂ ਨੂੰ ਸਪੈਨਿਸ਼ ਆਉਂਦੀ ਹੈ, ਪੜ੍ਹਨੀ ਆਉਂਦੀ, ਜਿਹੜੇ ਇੱਥੇ ਦੇ ਵੀ ਬੋਰਨ ਹਨ, ਜਿਨ੍ਹਾਂ ਨੂੰ ਆਪਣੇ ਕਲਚਰ ਬਾਰੇ ਇੰਨਾ ਨਹੀਂ ਪਤਾ ਹੈਗਾ, ਤੇ ਅਸੀਂ ਉਹਨਾਂ ਅੱਗੇ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਕਿਤਾਬ ਨੂੰ ਪਰਚੇਜ਼ ਕਰੋ ਤੇ ਪੜ੍ਹੋ ਇਸ ਨੂੰ, ਤੇ ਪੜ੍ਹ ਕੇ ਦੇਖੋ ਕਿ ਕਿਸ ਤਰ੍ਹਾਂ ਮਤਲਬ ਕਿ ਲਿਖਿਆ, ਕੀ ਚੀ- ਇਹਦੇ ਵਿੱਚ ਕੀ ਲਿਖਿਆ ਹੋਇਆ ਹੈ ਤੇ ਆਪਣੇ ਕਲਚਰ ਨੂੰ ਕਿਸ ਤਰ੍ਹਾਂ ਪ੍ਰੈਜ਼ੈਂਟ ਕੀਤਾ ਹੋਇਆ ਹੈ। ਤੇ ਜਿਹੜੇ ਤੇ ਜਿਹੜੇ ਕਿ ਦੇਸ਼ ਵਿਦੇਸ਼ ਤੋਂ ਮਤਲਬ ਕਿ ਹੋਰ ਕਿਸੇ ਕੰਟਰੀ ਤੋਂ ਦੇਖ ਰਹੇ ਨੇ, ਜਿਨ੍ਹਾਂ ਨੂੰ ਇੰਗਲਿਸ਼ ਮਤਲਬ ਆਉਂਦੀ, ਪੜ੍ਹਨੀ ਆਉਂਦੀ ਹੈ, ਤੇ ਉਹ ਇਸ ਦਾ ਇੰਗਲਿਸ਼ ਵਾਲਾ ਵਰਜ਼ਨ ਨੈਕਸਟ ਮੰਥ ਦੇ ਵਿੱਚ ਲਾਂਚ ਹੋ ਜਾਏਗਾ। ਤੇ ਤੁਸੀਂ ਜੋ ਕਿ ਜਦੋਂ ਤੁਸੀਂ ਇਸ ਨੂੰ ਪਰਚੇਜ਼ ਕਰਨਾ ਚਾਹੋਗੇ ਤੇ ਅਸੀਂ ਉਸ ਦਾ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਲਿਖਦਾ ਉਸ ਦਾ ਲਿੰਕ ਵੀ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗੇ, ਤਾਂ ਤੁਸੀਂ ਇਸ ਕਿਤਾਬ ਨੂੰ ਤੁਸੀਂ ਇੰਗਲਿਸ਼ ਵਰਜਨ ਦੇ ਵਿੱਚ ਵੀ ਪੜ੍ਹ ਸਕਦੇ ਹੋ। ਤੁਸੀਂ ਸਾਡੇ ਦੇਖ ਰਹੇ ਦਰਸ਼ਕਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਅਮ ਤੁਸੀਂ ਪੜ੍ਹਨਾ ਚਾਹੁੰਦੇ ਆ, ਸਪੈਨਿਸ਼ ਵਰਸੀਓਨ ਹੈ ਜੇ ਤੇ ਜੇ ਤੁਸੀਂ ਇੰਟਰਸਟ ਹੈਗੇ ਆ, ਜ਼ਰੂਰ ਪੜ੍ਹੋ ਤੇ ਮੈਨੂੰ ਤੁਸੀਂ ਦੱਸ ਸਕਦੇ ਆ ਤੁਹਾਨੂੰ ਕਿੱਦਾਂ ਲੱਗਿਆ, ਠੀਕ ਲੱਗਿਆ, ਨਹੀਂ ਠੀਕ ਲੱਗਿਆ, ਉਹ ਵੀ ਦੱਸ ਸਕਦੇ ਹੋ, ਕਿਉਂਕਿ ਮੈਨੂੰ ਓਪੀਨੀਅਨਸ ਬਹੁਤ ਵਧੀਆ ਲੱਗਦੇ ਆ, ਕਿਉਂਕਿ ਓਪੀਨੀਅਨਸ ਤੋਂ ਵੀ ਤੁਸੀਂ ਸਿੱਖ ਸਕਦੇ ਆ, ਭਾਵੇਂ ਨੈਗੇਟਿਵ ਹੋਣ ਜਾਂ ਪੋਜ਼ੀਟਿਵ, ਤੇ ਫਿਰ ਉਸ ਦੇ ਨਾਲ ਤੁਸੀਂ ਜ਼ਿਆਦਾ ਆਈਡੀਆ ਬਣਾ ਸਕਦੇ ਕਿ ਕਿਉਂ ਇਹ- ਮਤਲਬ ਇਹ ਇੱਦਾਂ ਕਿਉਂ ਕਿਹਾ ਉਹਨਾਂ ਨੇ, ਜਾਂ ਉਹਨਾਂ ਨੂੰ ਵਧੀਆ ਲੱਗੀ ਤੇ ਫੀਲ ਹੁੰਦਾ ਵਾ ਕਿ ਸਕਸੈਸਫੁਲ ਹੋ ਗਏ, ਚਲੋ ਠੀਕ।
ਜੀ ਜੀ ਹਾਂਜੀ, ਕਿਉਂਕਿ ਅਸੀਂ ਕਿਤਾਬ ਅਸੀਂ ਇਸ ਕਿਤਾਬ ਨੂੰ ਮਤਲਬ ਕਿ ਪੂਰੀ ਵੀਡੀਓ 'ਚ ਅਸੀਂ ਪੂਰਾ ਐਕਸਪਲੇਨ ਨਹੀਂ ਕਰ ਸਕਦੇ, ਕਿਉਂਕਿ ਜੇਕਰ ਪੂਰਾ ਐਕਸਪਲੇਨ ਕਰ ਦਿੱਤਾ ਫਿਰ ਕਿਤਾਬ ਲਿਖਣ ਦਾ ਕੋਈ ਫਾਇਦਾ ਨਹੀਂ ਹੈਗਾ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਸ ਕਿਤਾਬ ਨੂੰ ਪਰਚੇਜ਼ ਕਰੋ, ਖਰੀਦੋ ਇਸ ਨੂੰ ਅਤੇ ਖਰੀਦ ਕੇ ਇਹਨੂੰ ਪੜ੍ਹੋ। ਪਰ ਜਿੰਨਾ ਮਤਲਬ ਕਿ ਜੇਕਰ ਤੁਸੀਂ ਇਹਨੂੰ ਖੁਦ ਪੜ੍ਹੋਗੇ ਤਾਂ ਤੁਹਾਨੂੰ ਪੜ੍ਹ ਕੇ ਤੁਹਾਨੂੰ ਖੁਦ ਇਸ ਚੀਜ਼ ਵਿੱਚ ਇੰਟਰਸਟ ਆਏਗਾ ਅਤੇ ਤੁਹਾਨੂੰ ਮਜ਼ਾ ਵੀ ਆਏਗਾ ਤੁਹਾਨੂੰ ਕਿ ਕਿ ਆਪਣੇ ਇੱਕ ਜਿਹੜੀ ਕਿ ਸਪੇਨ ਦੀ ਬੋਰਨ ਲੜਕੀ ਆ, ਉਹਨੇ ਸਪੇਨ ਦੇ ਵਿੱਚ ਰਹਿੰਦੇ ਹੋਏ ਇੱਥੇ ਕਲਚਰ ਸਿੱਖਿਆ ਅਤੇ ਕਲਚਰ ਸਿੱਖ ਕੇ ਉਹਨੇ ਉਹਨੇ ਉਸਦੇ ਮਾਇੰਡ ਵਿੱਚ ਇਹੀ ਆਈਡੀਆ ਕਿ ਮੈਂ ਇੱਕ ਕਿਤਾਬ ਲਿਖਾਂ ਅਤੇ ਆਪਣੇ ਕਲਚਰ ਨੂੰ ਪ੍ਰੈਜੈਂਟ ਕਰਾਂ, ਅਤੇ ਉਸਨੇ ਕੀਤਾ ਅਤੇ ਕਰਕੇ ਵੀ ਦਿਖਾਇਆ। ਇਹ ਸੀ ਅੱਜ ਦੀ ਇਹ ਵੀਡੀਓ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਤੁਸੀਂ ਵੀਡੀਓ ਨੂੰ ਲਾਈਕ ਕਰ ਸਕਦੇ ਹੋ, ਕਮੈਂਟਸ ਕਰ ਸਕਦੇ ਹੋ। ਜੇਕਰ ਤੁਹਾਡਾ ਵੀ ਕੋਈ ਸਵਾਲ ਹੋਵੇ ਜਾਂ ਤੁਸੀਂ ਕੋਈ ਵੀ ਪੁੱਛਣਾ ਹੋਵੇ ਜਾਂ ਫਿਰ ਤੁਸੀਂ ਮਨੂ ਤੋਂ ਕੁਛ ਵੀ ਪੁੱਛਣਾ ਹੋਵੇ ਤਾਂ ਤੁਸੀਂ ਕਮੈਂਟਸ ਕਰ ਸਕਦੇ ਹੋ, ਅਤੇ ਇਹਨਾਂ ਦਾ ਇੰਸਟਾਗ੍ਰਾਮ I D ਅਸੀਂ ਉਹ ਵੀ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗੇ। ਅਤੇ ਮਿਲਦੇ ਹਾਂ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਨਾਲ, ਅਗਲੇ ਚਿਹਰੇ ਦੇ ਨਾਲ। ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।